ਲੱਖਾਂ ਡਾਲਰ ਕੈਨੇਡਾ ਤੋਂ ਪੰਜਾਬ ਪਹੁੰਚ ਗਿਆ ਏ।
ਇੱਕ million dollar six thousand three hundred.
N R I ਪੰਜਾਬੀਆਂ ਨੇ ਗੋਦ ਲਏ ਹੜ੍ਹ ਪ੍ਰਭਾਵਿਤ ਸਾਰੇ ਪਿੰਡ। ਘਰ ਤਾਂ ਬਣਾ ਕੇ ਦੇਣਗੇ ਹੀ, ਨਾਲ ਹੀ ਛੋਟੇ ਵਪਾਰੀ ਜਿਵੇਂ ਕਰਿਆਨਾ, ਚੱਕੀ, ਮਕੈਨਿਕ ਆਦਿ ਦੁਕਾਨਾਂ ਦਾ ਵਪਾਰ ਮੁੜ ਸੁਰਜੀਤ ਕਰਨਗੇ।
ਕਾਰੋਬਾਰ ਨੇ, ਕਿਸੇ ਦੀ ਆਟਾ ਚੱਕੀ ਆ, ਉਹਦੀ ਛੱਤ ਡਿੱਗ ਪਈ, ਉਹਦਾ ਸਮਾਨ ਡੈਮੇਜ ਹੋ ਗਿਆ, ਉਹ ਵੀ ਕਰਕੇ ਦੇਣਾ। ਜਾਂ ਕੋਈ ਛੋਟੇ ਕਾਰੋਬਾਰੀ ਆ, ਕਿਸੇ ਦਾ ਕੋਈ ਸਮਾਨ ਛੋਟਾ ਕਾਰੋਬਾਰ, ਕੋਈ ਸਕੂਟਰ ਮਕੈਨਿਕ ਆ ਮੰਨ ਲਓ, ਉਹਦਾ ਸਮਾਨ ਖਰਾਬ ਹੋ ਗਿਆ, ਉਹ ਸਮਾਨ ਲੈ ਕੇ ਦੇਵਾਂਗੇ। ਜਾਂ ਕੋਈ ਜਿਹੜਾ ਬੰਦਾ ਛੋਟੇ ਛੋਟੇ ਬਿਜ਼ਨਸ ਕਰਦੇ ਆ, ਕੋਈ ਦੁਕਾਨਦਾਰੀ ਆ, ਉਹ ਖਰਾਬ ਹੋ ਗਈ, ਇਹ ਸੈਪ ਵੱਲੋਂ ਇਹ ਸਾਰਾ ਕੁਛ ਹੋਊਗਾ।
ਸੈਫ ਸੰਸਥਾ ਦੇ ਬੈਨਰ ਹੇਠ ਪੰਜਾਹ ਘਰਾਂ ਨੂੰ ਬਣਾਉਣ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ ਹੈ। ਕਮੈਂਟਾਂ 'ਚ ਐਨ ਆਰ ਆਈ ਭਰਾਵਾਂ ਦਾ ਧੰਨਵਾਦ ਜ਼ਰੂਰ ਕਰਿਓ।
ਇੱਕ ਮਿਲੀਅਨ ਡਾਲਰ six thousand three hundred.
ਤੁਸੀਂ ਵਸਦੇ ਰਹੋ ਪਰਦੇਸੀਓ, ਤੁਹਾਡੇ ਨਾਲ ਵਸੇ ਪੰਜਾਬ।
ਜਿਨ੍ਹਾਂ ਦੇ ਮਕਾਨ ਗਿਰ ਗਏ ਹੈਗੇ ਆ, ਉਹ ਮਕਾਨ ਅਸੀਂ ਬਣਾਉਣੇ ਸ਼ੁਰੂ ਕਰ ਦਾਂਗੇ, ਠੀਕ ਹੈ ਜੀ। ਜਿਨ੍ਹਾਂ ਨੂੰ ਜਿਵੇਂ ਘਰਾਂ ਦੇ ਘਰ ਸਮਾਨ ਰੁੜ ਗਏ ਨੇ, ਉਹ ਸਮਾਨ ਲੈ ਕੇ ਦੇਣੇ, ਜਾਂ ਜ਼ਮੀਨ ਜਿਹੜੀ ਹੈਗੀ ਹੈ ਉਹ ਖੇਤੀਬਾੜੀ ਵਾਲੀ ਜ਼ਮੀਨ ਹੈਗੀ ਹੈ, ਦੁਬਾਰਾ ਫਿਰ ਤਿਆਰ ਕਰਾਂਗੇ।
ਇੱਕ ਮਿਲੀਅਨ ਡਾਲਰ six thousand three hundred.
ਕਾਰੋਬਾਰ ਨੇ, ਕਿਸੇ ਦੀ ਆਟਾ ਚੱਕੀ ਆ, ਉਹਦੀ ਛੱਤ ਡਿੱਗ ਪਈ, ਉਹਦਾ ਸਮਾਨ ਡੈਮੇਜ ਹੋ ਗਿਆ, ਉਹ ਵੀ ਕਰਕੇ ਦੇਣਾ। ਜਾਂ ਕੋਈ ਛੋਟੇ ਕਾਰੋਬਾਰੀ ਆ, ਕਿਸੇ ਦਾ ਕੋਈ ਸਮਾਨ ਛੋਟਾ ਕਾਰੋਬਾਰ, ਕੋਈ ਸਕੂਟਰ ਮਕੈਨਿਕ ਆ ਮੰਨ ਲਓ, ਉਹਦਾ ਸਮਾਨ ਖਰਾਬ ਹੋ ਗਿਆ, ਉਹ ਸਮਾਨ ਲੈ ਕੇ ਦੇਵਾਂਗੇ। ਜਾਂ ਕੋਈ ਜਿਹੜਾ ਬੰਦਾ ਛੋਟੇ ਛੋਟੇ ਬਿਜ਼ਨਸ ਕਰਦੇ ਆ, ਕੋਈ ਦੁਕਾਨਦਾਰੀ ਆ, ਉਹ ਖਰਾਬ ਹੋ ਗਈ, ਇਹ ਸੈਪ ਵੱਲੋਂ ਇਹ ਸਾਰਾ ਕੁਛ ਹੋਊਗਾ। ਪੰਜਾਹ ਮਕਾਨ ਤਾਂ ਆਪਾਂ ਪਹਿਲਾਂ ਹੁਣ ਸਟਾਰਟ ਕਰ ਲੈਣੇ ਆ, ਕਿਉਂਕਿ ਜਿਹਦੇ ਵਿੱਚ ਮਤਲਬ ਆਪਾਂ ਨੂੰ ਜਿਵੇਂ ਜਿਵੇਂ ਰਿਪੋਰਟਾਂ ਆਈ ਜਾਣੀਆਂ। ਮਕਾਨ ਆਪਣੇ ਜਿਹੜੇ ਉਹ ਤੋਂ ਧੁੱਪਾਂ ਲੱਗਣ ਤੋਂ ਬਾਅਦ ਨਾ ਫਿਰ ਡਿੱਗਣੇ ਆ, ਪਰ ਉਹ ਕੋਈ ਗੱਲ ਨਹੀਂ, ਜਿੱਦਾਂ ਜਿੱਦਾਂ ਮਹਾਰਾਜ ਕਿਰਪਾ ਕਰੇ ਨਾ ਡਿੱਗਣ, ਜਿੰਨੇ ਕੁ ਵੱਜ ਜਾਣ, ਪਰ ਜਿਹੜੇ ਡਿੱਗ ਗਏ ਆ ਉਹਨਾਂ ਨੂੰ ਆਪਾਂ ਹੁਣ ਨਾਲ ਦੇ ਨਾਲ ਮੌਸਮ ਠੀਕ ਹੋਇਆ ਤਾਂ ਸ਼ੁਰੂ ਕਰ ਦਿਆਂਗੇ।
ਵੀ ਦੇਖੀਏ ਕਿ ਜਿੰਨਾ ਟਫ ਟਾਈਮ ਪੰਜਾਬ 'ਤੇ ਆਇਆ ਵਾ, ਪੰਜਾਬ ਉਨਾ ਹੀ ਉੱਭਰ ਕੇ ਉੱਠਿਆ ਵਾ, ਠੀਕ ਹੈ ਜੀ। ਅਤੇ ਹੁਣ ਵੀ ਜਿਹੜਾ ਟਾਈਮ ਟਫ ਹੈਗਾ, ਬਟ ਇਹ ਹੈ ਕਿ ਤੁਸੀਂ ਦੇਖ ਲਿਓ ਕਿ ਆਉਣ ਵਾਲੇ ਟਾਈਮ 'ਚ ਪੰਜਾਬ ਫਿਰ ਖੁਸ਼ਹਾਲ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਲੋਕ ਝੱਲ ਰਹੇ ਨੇ, ਕਈਆਂ ਦੇ ਘਰ ਤਬਾਹ ਹੋ ਗਏ ਨੇ, ਕਈਆਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ। ਲੋਕ ਨਿੱਤ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਜੂਝ ਰਹੇ ਨੇ। ਤਾਂ ਬਹੁਤ ਸਾਰੀਆਂ ਮੁਸ਼ਕਲਾਂ ਨੇ ਔਰ ਇਹਨਾਂ ਮੁਸ਼ਕਲਾਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆਈਆਂ ਨੇ, ਜਿਨ੍ਹਾਂ ਦੇ ਵਿੱਚੋਂ ਸਿੱਖੀ ਅਵੇਅਰਨੈਸ ਫਾਊਂਡੇਸ਼ਨ ਦੇ ਵੱਲੋਂ ਵੀ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਕੈਨੇਡਾ ਦੀ ਇਹ ਸੰਸਥਾ ਹੈ ਔਰ ਕਿਸ ਤਰੀਕੇ ਦੇ ਨਾਲ ਸੈਫ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ ਲੋਕਾਂ ਦੀ, ਇਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਵੇਲੇ ਅਮਰਜੀਤ ਸਿੰਘ ਸੇਖੋਂ ਤੇ ਹਰਜਿੰਦਰ ਸਿੰਘ ਜੀ ਮੌਜੂਦ ਨੇ, ਜੋ ਕਿ ਸੈਫ ਇੰਟਰਨੈਸ਼ਨਲ ਇੰਡੀਆ ਤੋਂ ਰਨ ਕਰਦੇ ਨੇ। ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਵੇਂ ਸੁਣਨ ਨੂੰ ਮਿਲਿਆ ਸੀਗਾ ਕਿ ਇੱਕ ਮਿਲੀਅਨ ਪਲੱਸ ਡਾਲਰ ਨੇ ਜਿਹੜੇ ਉਹ ਦਿੱਤੇ ਗਏ ਨੇ ਹੜ੍ਹ ਪੀੜਤਾਂ ਨੂੰ, ਕਿੱਦਾਂ ਉਹ ਇਕੱਠੇ ਕੀਤੇ ਗਏ ਤੇ ਕਿਸ ਤਰੀਕੇ ਦੇ ਨਾਲ ਮਦਦ ਕੀਤੀ ਜਾ ਰਹੀ ਹੈ, ਇਹਦੇ ਬਾਰੇ ਰੋਸ਼ਨੀ ਪਾਇਓ।
ਅ, ਸੈਫ ਇੰਟਰਨੈਸ਼ਨਲ ਦੀ ਟੀਮ ਵੱਲੋਂ ਅ, ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਣੀ ਇਹ ਅ, ਮਾਇਆ ਸੰਗਤ ਨੇ ਦਿੱਤੀ ਆ ਜੀ, ਅ, ਸਰੀ ਦੇ ਵਿੱਚ ਜਿਹੜਾ ਰੈੱਡ ਐਫ ਐਮ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਹਿਯੋਗ ਦੇ ਕੇ ਮਾਇਆ ਜਿਹੜੀ ਇਕੱਠੀ ਹੋਈ ਆ, ਇਹ ਅ, ਉੱਥੇ ਇੱਕ ਪਰਫਾਰਮਾ ਬਣਾ ਕੇ ਲੋਕਾਂ ਲਈ ਭੇਜਿਆ ਸੀ ਵੀ ਹੜ੍ਹ ਪੀੜਤਾਂ ਲਈ ਆਪਾਂ ਜਿਹੜੀ ਸਹਾਇਤਾ ਕਰਨੀ ਆ। ਅ, ਸੰਗਤ ਨੇ ਬਹੁਤ ਸਹਿਯੋਗ ਦਿੱਤਾ ਨਾ, ਅ, ਜਿਹੜੀ ਮਾਇਆ ਉਹਨਾਂ ਨੇ ਦਿੱਤੀ ਆ, ਉਹਨਾਂ ਦਾ ਇੱਕ ਇੱਕ ਪੈਸਾ ਇਹ ਹੜ੍ਹ ਪੀੜਤਾਂ 'ਤੇ ਲੱਗਣਾ। ਉਸ ਰਿਜ਼ਲਟ ਸਾਹਮਣੇ ਆਈ ਜਾਣੇ ਤੋਂ ਕੰਮ ਕਰੂਗੀ ਸੰਸਥਾ ਉੱਥੇ ਜਾ ਕੇ, ਅਤੇ ਟੀਮਾਂ ਲੱਗੀਆਂ ਹੋਈਆਂ ਨੇ ਜੀ, ਕੰਮ ਚੱਲਦਾ।
ਕਿ ਹੁਣ ਤੱਕ ਕਿੰਨੀਆਂ ਕੁ ਟੀਮਾਂ ਲਗਾਈਆਂ ਗਈਆਂ ਨੇ ਪੂਰੇ ਪੰਜਾਬ ਭਰ ਦੇ ਵਿੱਚ, ਕਿ ਇਕੱਲਾ ਇੱਕ ਪਾਰਟ ਹਲੇ ਫੜਿਆ ਗਿਆ, ਕਿਸੇ ਇੱਕ ਪਾਸਾ ਫੜਿਆ ਗਿਆ ਪੰਜਾਬ ਦਾ?
ਨਹੀਂ, ਪਹਿਲਾਂ ਸਟਾਰਟਿੰਗ ਦੇ ਵਿੱਚ ਜਿਹੜਾ ਦੱਤੇ ਵਾਲਾ ਬੰਨ੍ਹ ਆ, ਉੱਥੇ ਆਪਾਂ ਮੈਡੀਕਲ ਕੈਂਪ ਤੋਂ ਸਟਾਰਟ ਕੀਤਾ ਸੀ, ਕਿਉਂਕਿ ਅ, ਜਦੋਂ ਸਟਾਰਟਿੰਗ ਆ, ਹੁਣ ਆਪਾਂ ਦੋ ਹਜ਼ਾਰ ਚੌਦਾਂ ਦੇ ਜਿਹੜੇ ਹੜ੍ਹ ਨੇ ਕਸ਼ਮੀਰ 'ਚ ਵਿੱਚ ਹੀ ਗਏ ਆ ਜਾਂ ਦੋ ਹਜ਼ਾਰ ਉੱਨੀ ਵਾਲੇ ਹੋ ਗਏ, ਸਾਰਿਆਂ ਦੇ ਵਿੱਚ ਆਪਾਂ ਇਹ ਇੱਕ ਅ, ਤਜਰਬਾ ਹੋ ਗਿਆ ਸੀ ਵੀ ਅ, ਜਿਵੇਂ ਹੁਣ ਖਬਰਾਂ ਆਉਂਦੀਆਂ ਨੇ ਨਾ ਚੈਨਲਾਂ 'ਤੇ ਵਾਰ-ਵਾਰ ਵੀ ਰਾਸ਼ਨ ਬਹੁਤ ਖਰਾਬ ਹੋ ਰਿਹਾ ਜਾਂ ਜਿਹਨਾਂ ਨੂੰ ਲੋੜ ਉਹਨਾਂ ਤੱਕ ਪਹੁੰਚ ਨਹੀਂ ਰਿਹਾ, ਕਿਉਂਕਿ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਕੋਲ ਜਿਹੜਾ ਰਾਸ਼ਨ ਹੈਗਾ ਉਹ ਅ, ਜਦੋਂ ਘਰਾਂ 'ਚ ਮੁੜ ਵਸੇਵਾ ਕਰਦੇ ਉਦੋਂ ਉਹਨਾਂ ਨੂੰ ਜ਼ਰੂਰਤ ਆ। ਬਾਹਰ ਰੋ- ਲੰਗਰ ਜਿਹੜਾ ਉੱਦਾਂ ਬਣਿਆ ਹੋਇਆ ਤਾਂ ਲੋਕਾਂ ਨੂੰ ਮਿਲ ਹੀ ਜਾਂਦਾ, ਅਤੇ ਉਹ ਹੁਣ ਜਿਹੜੀ ਅ, ਲੋਕ ਸੰਗਤ ਲੈ ਕੇ ਆਉਂਦੇ ਆ ਰਸਦ, ਉਹ ਫਿਰ ਕੀ ਕਰਦੇ ਆ, ਦੂਰੋਂ ਨੇੜੇ ਆਉਂਦੇ ਆ, ਉਹਨਾਂ ਕੋਲੇ ਕੋਈ ਪਲੇਟਫਾਰਮ ਨਹੀਂ ਹੁੰਦਾ ਉੱਥੇ ਨਾ। ਅਸੀਂ ਪਹਿਲਾਂ ਵੀ ਅਪੀਲਾਂ ਕੀਤੀਆਂ ਨੇ, ਹੁਣ ਵੀ ਅਪੀਲਾਂ ਕਰਦੇ ਹਾਂ ਲੋਕਾਂ ਨੂੰ ਵੀ ਤੁਸੀਂ ਕਿਸੇ ਵੀ ਸੰਸਥਾ ਨਾਲ ਜੁੜ ਕੇ, ਜਿਵੇਂ ਹੁਣ ਅਸੀਂ ਅ, ਵੱਖਰੇ ਵੱਖਰੇ ਵੇਅਰ ਹਾਊਸ ਬਣਾਏ ਹੋਏ ਆ, ਤੁਸੀਂ ਉੱਥੇ ਜਿਹੜਾ ਸੱਕੀ ਬੰਨ੍ਹ ਆ ਨ- ਆਪਣੇ ਅਜਨਾਲੇ, ਉੱਥੇ ਆਪਾਂ ਵੇਅਰ ਹਾਊਸ ਬਣਾਇਆ ਵੀ ਜਿਹੜਾ ਕੋਈ ਬੰਦੇ ਨੂੰ ਜ਼ਰੂਰਤ ਆ ਸਮਾਨ ਦੀ ਉੱਥੋਂ ਲਿਜਾ ਸਕਦਾ, ਨਹੀਂ ਤਾਂ ਸਾਡੇ ਕੋਲੇ ਉੱਥੇ ਮੈਸੇਜ ਆਊਗਾ ਉਹਨਾਂ ਦਾ ਤੇ ਕੋਈ ਬੰਦਾ ਸੁਨੇਹਾ ਦਊਗਾ ਜਾਂ ਸੰਪਰਕ ਕਰਨਗੇ, ਅਸੀਂ ਪਹੁੰਚਦਾ ਕਰਾਂਗੇ। ਇੱਦਾਂ ਹੀ ਆਪਣਾ ਜਿਹੜਾ ਦੱਤੇ ਵਾਲਾ ਬੰਨ੍ਹ ਆ, ਉੱਥੇ ਉੱਤੇ ਵੀ ਆਪਾਂ ਇੱਕ ਵੇਅਰ ਹਾਊਸ ਬਣਾਇਆ। ਅਤੇ ਹੁਣ ਤੀਜਾ ਹੈਗਾ ਉੱਥੇ ਆਪਣੇ ਫਾਜ਼ਿਲਕਾ, ਵੀ ਜਿਵੇਂ ਵੀ ਕਿਸੇ ਨੂੰ ਜ਼ਰੂਰਤ ਆ ਉੱਥੋਂ ਲਿਜਾ ਸਕਦਾ, ਜਾਂ ਜੇ ਕਿਸੇ ਕੋਲੇ ਫਾਲਤੂ ਹੈਗਾ, ਉਹਨਾਂ ਕੋਲ ਸਮਾਂ ਨਹੀਂ ਹੈਗਾ ਵੇਸਟ ਕਰਨ ਵਾਲਾ, ਉੱਥੇ ਉਹ ਰੱਖ ਸਕਦੇ ਆ, ਵੀ ਉਹ ਬਾਅਦ ਦੇ ਵਿੱਚ ਆਪਾਂ ਲੋਕਾਂ ਨੂੰ ਡਿਸਟਰੀਬਿਊਟ ਕਰਾਂਗੇ ਜਿਹਨੂੰ ਜਿੱਦਾਂ ਦੀ ਜ਼ਰੂਰਤ ਆ।
ਅੱਛਾ, ਇਹ ਵੀ ਦੇਖਣ ਨੂੰ ਮਿਲਿਆ ਕਿ ਰਾਹਾਂ ਦੇ ਵਿੱਚੋਂ ਖੜ੍ਹ ਖੜ੍ਹ ਕੇ ਲੋਕ ਜਿਹੜੇ ਆ ਰਾਸ਼ਨ ਇਕੱਠਾ ਕਰੀ ਜਾ ਰਹੇ ਨੇ, ਤਾਂ ਇਹਦੇ ਇਸ ਲੁੱਟ ਨੂੰ ਵੀ ਅ, ਖਤਮ ਕਰਨ ਦੇ ਲਈ ਜਾਂ ਫਿਰ ਘਟਾਉਣ ਦੇ ਲਈ ਕੋਈ ਯਤਨ ਕੀਤੇ ਗਏ ਨੇ?
ਨਹੀਂ, ਯਤਨ ਇਹੀ ਆ, ਮੈਂ ਪਹਿਲਾਂ ਵੀ ਵੀਡੀਓ ਪਾਈਆਂ ਨੇ, ਉਹਦਾ ਕਾਰਨ ਇਹੀ ਸੀਗਾ ਵੀ ਜਿਹੜੇ ਲੋਕ ਦੇਖੋ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਜਜ਼ਬਾਤੀ ਨੇ, ਬੜੇ ਹੌਸਲੇ ਵਾਲੇ ਆ, ਹੈ ਨਾ, ਪੰਜਾਬ ਨੂੰ ਇੱਦਾਂ ਡੁੱਬਣ ਨਹੀਂ ਦਿੰਦੇ, ਪੈਸਾ ਵੀ ਬਹੁਤ ਦਿੰਦੇ ਆ, ਰਾਸ਼ਨ ਵੀ ਬਹੁਤ ਲਿਆਉਂਦੇ ਆ। ਉਹ ਨਾ ਕੀ ਕਰਦੇ ਆ, ਪਿੰਡਾਂ ਦੇ ਵਿੱਚੋਂ ਜਿਵੇਂ ਨੌਜਵਾਨ ਮੁੰਡੇ ਆ ਜਜ਼ਬਾਤੀ ਹੋ ਜਾਂਦੇ ਆ ਵੀ ਅਸੀਂ ਅਸੀਂ ਮਦਦ ਕਰੀਏ ਅੱਗੇ ਜਾ ਕੇ, ਉਹ ਸਮਾਨ ਰਾਸ਼ਨ ਇਕੱਠਾ ਕਰਕੇ ਲੈ ਜਾਂਦੇ ਆ। ਗਾਹਾਂ ਜਾ ਕੇ ਉਹਨਾਂ ਨੂੰ ਪ੍ਰੋਬਲਮ ਇਹੀ ਆ ਵੀ ਉਹਨਾਂ ਨੂੰ ਪ- ਪਲੇਟਫਾਰਮ ਨਹੀਂ ਹੁੰਦਾ ਨਾ ਵੀ ਸਮਾਨ ਦੇਣਾ ਕਿਹਨੂੰ ਆ, ਕਿਸੇ ਨਾਲ ਸੰਪਰਕ ਨਹੀਂ ਹੋਇਆ ਹੁੰਦਾ। ਫਿਰ ਜਿਹੜੇ ਲੋਕ ਉੱਥੇ ਅ, ਬਾਹਰਲੇ ਸ- ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਕੋਲ ਤਾਂ ਸਮਾਂ ਹੀ ਨਹੀਂ ਵੀ ਉਹ ਜਾ ਕੇ ਰੋਡ 'ਤੇ ਇੱਦਾਂ ਕਰਨ, ਕਿਉਂਕਿ ਉਹਨਾਂ ਨੇ ਆਪਦੇ ਅ, ਟ- ਘਰਾਂ ਦੇ ਫਸਲਾਂ ਦਾ ਫਿਕਰ ਹੁੰਦਾ। ਉਹ ਉਹ ਲੋਕ ਫਿਰ ਨਾ ਉੱਥੇ ਧੱਕਾ ਕਰਦੇ ਆ। ਜਿਵੇਂ ਹੁਣ ਅਜਨਾਲੇ ਦੀ ਖਬਰ ਪਰਸੋਂ ਆਈ ਆ ਵੀ ਉਹ ਸਮਾਨ ਪਿੰਡਾਂ 'ਚ ਲੈ ਗਏ ਤਾਂ ਉਹ ਪਿੰਡ ਵਾਲੇ ਇੱਕ ਬੰਦੇ ਨੇ ਕਹਿ ਦਿੱਤਾ ਵੀ ਇਹਨਾਂ ਕੋਲ ਤਾਂ ਹਰਾ ਚਾਰਾ ਪੱਠੇ ਹੈਗੇ ਆ, ਇਹਨਾਂ ਦੀ ਫਸਲ ਬਚੀ ਹੋਈ ਆ। ਉਹ ਪਰਿਵਾਰ ਨਾਲ ਲੜ ਪਿਆ ਵੀ ਤੁਸੀਂ ਇੱਦਾਂ ਕਿਉਂ ਕਹਿੰਦੇ ਆ। ਉਹਨਾਂ ਦੀ ਲੜਾਈ ਦੇ ਵਿੱਚ ਜਿਹੜੇ ਬੰਦੇ ਰਸਦ ਲੈ ਕੇ ਗਏ ਸੀ, ਉਹਦੇ ਸਿਰ 'ਚ ਇੱਟ ਲੱਗੀ ਤੇ ਉਹਦਾ ਸਿਰ ਪਾਟ ਗਿਆ ਇੱਕ ਮੁੰਡੇ ਦਾ।
ਫਿਰ ਸੰਸਥਾਵਾਂ ਨੇ ਉੱਥੇ ਕਿਹਾ ਵੀ ਆਪਾਂ ਦੋ ਦਿਨ ਰਾਸ਼ਨ ਰੋਕ ਦਿਓ, ਵੀ ਆਪਾਂ ਕਿਸੇ ਤਰੀਕੇ ਨਾਲ ਵੰਡੀਏ। ਇਹ ਲੋਕਾਂ ਨੂੰ ਇਹੀ ਹੁਣ ਵੀ ਇਹੀ ਅਪੀਲ ਆ ਵੀ ਤੁਸੀਂ ਕਿਸੇ ਵੀ ਸੰਸਥਾ ਨਾਲ ਜੁੜਨਾ, ਸੈਫ ਨਾਲ ਜੁੜਨਾ, ਉੱਥੇ ਜਿੱਥੇ ਜਿਹਦਾ ਵੇਅਰ ਹਾਊਸ ਬਣਿਆ ਹੋਇਆ ਉੱਥੇ ਤੁਸੀਂ ਆਪ ਨਾਲ ਵਲੰਟੀਅਰ ਹੋ ਕੇ ਨਾਲ ਸਮਾਨ ਵੰਡ ਸਕਦੇ ਹੋ। ਇਹ ਨਹੀਂ ਆਪਾਂ ਨੂੰ ਉੱਥੇ ਵੀ ਸੰਸਥਾ ਹੀ ਵੰਡੂਗੀ, ਤੁਸੀਂ ਵਲੰਟੀਅਰ ਸੇਵਾ ਕਰ ਸਕਦੇ ਹੋ। ਰਾਸ਼ਨ ਲੈ ਕੇ ਜਾਂਦੇ ਹੋ, ਉੱਥੇ ਤੁਸੀਂ ਵੇਅਰ ਹਾਊਸ 'ਤੇ ਪਹੁੰਚੋ, ਨਾਲ ਜਾ ਕੇ ਤੁਸੀਂ ਡੋਨੇਟ ਕਰਕੇ ਆਓ ਆਪਦੇ ਹੱਥ ਨਾਲ। ਉਹ ਕਿਉਂਕਿ ਵਲੰਟੀਅਰ ਦੀ ਬਹੁਤ ਲੋੜ ਆ, ਕਿ ਇਹ ਬਹੁਤ ਜ਼ਿਆਦਾ ਪਿੰਡ ਆਏ ਨਾ ਪਾਣੀ ਵਿੱਚ।
ਯਾਨੀ ਕਿ ਪਿੰਡ ਪਿੰਡ ਦਾ ਮੋਹਤਬਰ ਕੋਈ ਇੱਕ ਅੱਧਾ ਨਾਲ ਹੋਵੇ ਤਾਂ ਹੋ ਸਕਦਾ ਮਦਦ ਜ਼ਿਆਦਾ ਜਲਦੀ ਹੋ ਜਾਵੇ, ਵੀ ਜਿਹਨਾਂ ਨੂੰ ਪਤਾ ਹੋਵੇ ਵੀ ਅਸਲ 'ਚ ਜਿਨ੍ਹਾਂ ਨੂੰ ਲੋੜ ਹੈਗੀ ਆ ਉਹ ਕੌਣ ਨੇ।
ਹਾਂਜੀ, ਨਹੀਂ ਉਹ ਵੀ ਐਂ ਹੁੰਦਾ ਗੱਲ ਵੀ ਅੱਗੇ ਦੇਖਿਆ ਅਸੀਂ, ਜਦੋਂ ਆਪਾਂ ਕਿਸੇ ਪਿੰਡ ਦੇ ਮੋਹਤਬਾਰ ਨੂੰ ਜ਼ਿੰਮੇਵਾਰੀ ਦੇ ਦਿੰਦੇ ਹਾਂ, ਹਰੇਕ ਪਿੰਡ ਦੇ ਵਿੱਚ ਨਾ ਪਾਰਟੀਬਾਜ਼ੀ ਹੁੰਦੀ ਆ। ਪਾਰਟੀਬਾਜ਼ੀ ਫਿਰ ਉਹਨੂੰ ਆਇਆ ਹੁੰਦਾ ਵੀ ਮੈਂ ਆਪਦੇ ਬੰਦਿਆਂ ਨੂੰ ਸਮਾਨ ਦੇਵਾਂ। ਪਰ ਸਾਡਾ ਸਿਸਟਮ ਅਸੀਂ ਕੀ ਬਣਾਇਆ ਵੀ ਅੱਜ ਆਪਣੀਆਂ ਤਕਰੀਬਨ ਚਾਰ ਟੀਮਾਂ, ਦੋ ਟੀਮਾਂ ਅਜਨਾਲੇ ਸਰਵੇ ਕਰਨ ਗਈਆਂ ਹੋਈਆਂ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਇੱਥੇ ਹੈਗਾ ਦੱਤੇ ਵਾਲਾ ਬੰਨ, ਦੋ ਟੀਮਾਂ ਉੱਥੇ ਨੇ, ਇੱਕ ਟੀਮ ਆਪਣੀ ਫਾਜ਼ਿਲਕਾ, ਉਹ ਉੱਥੇ ਸਰਵੇ ਕਰਨਗੇ, ਜਿਹੜੇ ਘਰ ਦੀ ਜਿੱਦਾਂ ਦੀ ਜ਼ਰੂਰਤ ਆ ਨੋਟ ਕਰਕੇ ਲਿਆਉਣਗੇ, ਉਹਨਾਂ ਨੂੰ ਉਹ ਚੀਜ਼ ਉੱਥੇ ਮੁਹੱਈਆ ਕਰਾਈ ਜਾਊਗੀ ਜਿਹਦੀ ਜਿਹਦੀ ਲੋੜ ਆ।
ਤੇ ਇਹ ਜਿਵੇਂ ਲੁੱਟ ਖਸੁੱਟ ਹੁੰਦੀ ਪਈ ਹੈ, ਤੁਸੀਂ ਕਿਹਾ ਵੀ ਸੰਸਥਾਵਾਂ ਨੇ ਜਿਹੜੀਆਂ ਵੇਅਰ ਹਾਊਸ ਜਿਵੇਂ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਬਾਕੀਆਂ ਨਾਲ ਵੀ ਗੱਲ ਕੀਤੀ, ਉਹਨਾਂ ਸੰਸਥਾਵਾਂ ਦਾ ਵੀ ਕਹਿਣਾ ਸੀਗਾ ਵੀ ਅਸੀਂ ਇੱਕ ਵੇਅਰ ਹਾਊਸ ਬਣਾ ਲੈਂਦੇ ਹਾਂ, ਉੱਥੇ ਪ੍ਰੋਵਾਈਡ ਕਰਵਾ ਸਕਦੇ ਹੋ। ਤੇ ਜਿਹੜੇ ਲੋਕ ਲੈ ਕੇ ਆਉਂਦੇ ਨੇ ਰਾਸ਼ਨ ਵੀ ਉਹ ਵੀ ਉਹ ਤੁਹਾਡੇ ਕੋਲ ਉਹ ਰਾਸ਼ਨ ਰੱਖ ਸਕਦੇ ਨੇ, ਜਾਂ ਫਿਰ ਤਾਂ ਸੈਫ ਦੇ ਕੋਲ ਆਪਣੀ ਇੱਕ ਰਾਸ਼ਨ ਅਲੱਗ ਤੋਂ ਲਿਆਂਦਾ ਗਿਆ ਕਿ ਲੋਕਾਂ ਤੱਕ ਪਹੁੰਚਾਇਆ ਜਾਵੇ?
ਨਹੀਂ ਦੇਖੋ, ਫਸਟ ਏਡ ਲਈ ਤਾਂ ਪਹਿਲਾਂ ਆਪਾਂ ਆਪਣਾ ਰਾਸ਼ਨ ਲੈ ਕੇ ਉੱਥੇ ਰੱਖਦੇ ਹਾਂ। ਹੁਣ ਵੀ ਆਪਣੀ ਉੱਥੇ ਫੀਡ ਅਤੇ ਅਚਾਰ, ਜਿੰਨੀਆਂ ਲੋੜੀਂਦੀਆਂ ਚੀਜ਼ਾਂ ਲੋਕਾਂ ਦੇ ਘਰਾਂ ਦੀਆਂ, ਕੋਈ ਤਰਪਾਲ ਚਾਹੀਦੀ ਆ, ਮੌਸਮ ਖਰਾਬ ਆ, ਹਰ ਚੀਜ਼ ਉੱਥੇ ਉਪਲਬਧ ਆ, ਲਿਜਾ ਸਕਦੇ ਆ। ਪਰ ਅਸੀਂ ਲੋਕਾਂ ਨੂੰ ਵੀ ਇਹੀ ਕਹਿੰਦੇ ਆ ਵੀ ਜਿਹੜਾ ਕੋਈ ਰਾਸ਼ਨ ਲੈ ਕੇ ਜਾਂਦਾ ਉਹ ਉੱਥੇ ਵੇਅਰ ਹਾਊਸ 'ਤੇ ਜਮ੍ਹਾਂ ਕਰਾ ਸਕਦਾ। ਇਹ ਇਹਦਾ ਮਤਲਬ ਇਹ ਨਹੀਂ ਗਾ ਵੀ ਉਹ ਮਤਲਬ ਅਸੀਂ ਉਹ ਵੰਡਣਾ। ਉਹ ਆਪਾਂ ਪਹਿਲਾਂ ਵੀ ਕਹਿੰਦੇ ਆ ਵੀ ਜਿੰਨੇ ਵੀ ਕੋਈ ਵਲੰਟੀਅਰ ਸੇਵਾ ਕਰ ਸਕਦੇ, ਦੋ ਦਿਨ ਚਾਰ ਦਿਨ ਰਹਿ ਸਕਦੇ ਆ ਉੱਥੇ, ਅਤੇ ਉਹ ਨਾਲ ਜਾ ਕੇ ਆਪਦੇ ਹੱਥ ਨਾਲ ਡੋਨੇਟ ਕਰ ਸਕਦੇ ਆ ਲੋਕਾਂ ਨੂੰ। ਪਰ ਕਹਿਣ ਦਾ ਭਾਵ ਹੈ ਵੀ ਲੋਕਾਂ ਤੱਕ ਜਿਹਨੂੰ ਜ਼ਰੂਰਤ ਆ ਉੱਥੇ ਪਹੁੰਚੇ। ਸਰਵੇ ਵੀ ਆਪਾਂ ਤਾਂ ਹੀ ਕਰਦੇ ਨਾ, ਮੁੰਡੇ ਪਾਣੀ ਦੇ ਵਿੱਚ ਤੁਰੇ ਫਿਰਦੇ ਨੇ, ਉਹਨਾਂ ਦੇ ਪੈਰ ਖਰਾਬ ਹੋ ਗਏ, ਪਰ ਇਸ ਕਰਕੇ ਵੀ ਆਪਾਂ ਨੂੰ ਸਹੀ ਜਿਹੜੇ ਬੰਦੇ ਨੂੰ ਜ਼ਰੂਰਤ ਆ ਉੱਥੇ ਸਮਾਨ ਪਹੁੰਚੇ।
ਇੱਕ ਤੁਸੀਂ ਪਰਫਾਰਮਾ ਦੀ ਗੱਲ ਕਰਦੇ ਪਏ ਸੀਗੇ ਕਿ ਉਹਦੇ ਉੱਤੇ ਵੀ ਵਰਕ ਕੀਤਾ ਜਾ ਰਿਹਾ ਵਾ, ਵੀ ਇੱਕ ਪਰਫਾਰਮਾ ਤਿਆਰ ਕੀਤਾ ਜਾਊਗਾ, ਇੱਕ ਲਿੰਕ ਤਿਆਰ ਕੀਤਾ ਜਾਊਗਾ ਜਿਹਦੇ ਵਿੱਚ ਲੋਕ ਲੋੜਵੰਦ ਨੇ ਵੀ ਉਹ ਉਹ ਪਰਫਾਰਮੇ ਨੂੰ ਭਰਨਗੇ ਤਾਂ ਉਹ ਆਪਣਾ ਰਾਸ਼ਨ ਵੀ ਲਿਜਾ ਸਕਦਾ, ਜੋ ਉਹਨਾਂ ਨੂੰ ਹੈਲਪ ਚਾਹੀਦੀ ਉਹ ਮਿਲ ਸਕਦੀ ਹੈ। ਉਹ ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ? ਇੱਧਰ ਨੂੰ ਆ ਜਾਓ।
ਹਾਂਜੀ ਬਿਲਕੁਲ ਜੀ, ਸੰਸਥਾ ਦੇ ਆਪਣੇ ਜਿਹੜੇ ਸੀ ਈ ਓ ਆ ਸ ਭਾਈ ਸਮਨਜੀਤ ਸਿੰਘ ਜੀ, ਉਹਨਾਂ ਨਾਲ ਗੱਲ ਹੋਈ ਸੀ, ਕਿਉਂਕਿ ਉਹਨਾਂ ਨੇ ਉੱਥੇ ਜਿਹੜੀ ਪੇਮੈਂਟ ਆਪਣਾ ਜਿਹੜਾ ਫੰਡ ਇਕੱਠਾ ਹੋਇਆ ਉਹਦੇ ਲਈ ਵੀ ਇੱਕ ਪਰਫਾਰਮਾ ਤਿਆਰ ਹੋਇਆ ਸੀਗਾ। ਇਸੇ ਤਰ੍ਹਾਂ ਹੀ ਹੁਣ ਇੱਥੇ ਵੀ ਇੱਕ ਉਹਨਾਂ ਨਾਲ ਮੇਰੀ ਗੱਲ ਹੋਈ ਸੀਗੀ, ਪਰਫਾਰਮਾ ਇੱਕ ਤਿਆਰ ਹੋ ਰਿਹਾ, ਉਹਦਾ ਅਸੀਂ ਕੱਲ੍ਹ ਹੋ ਸਕਦਾ ਵੀ ਲਿੰਕ ਅਸੀਂ ਵੈਬਸਾਈਟ 'ਤੇ ਪਾ ਦਾਂਗੇ। ਉਹਦੇ ਵਿੱਚ ਅਸੀਂ ਜਿੰਨੀਆਂ ਵੀ ਮਤਲਬ ਲੋਕਾਂ ਨੂੰ ਜ਼ਰੂਰਤਾਂ ਨੇ ਉਹ ਵੈਬਸਾਈਟ ਤੋਂ ਫਾਰਮ ਜਿਹੜਾ ਭਰ ਕੇ ਉਹ ਸੰਸਥਾ ਨੂੰ ਭੇਜ ਸਕਦਾ। ਜਿੱਦਾਂ ਦੀ ਕਿਤੇ ਜ਼ਰੂਰਤ ਹੋਊ ਅਸੀਂ ਸਰਵੇ ਕਰਕੇ ਉਹਨਾਂ ਨੂੰ ਮੁਹੱਈਆ ਕਰਾਵਾਂਗੇ। ਉਹ
ਇਹਦੇ ਵਿੱਚ ਕੋਈ ਮਤਲਬ ਇਹ ਨਹੀਂ ਹੋਊਗਾ, ਕੋਈ ਛਲ ਕਪਟ ਨਹੀਂ ਹੈਗਾ ਵੀ ਜਿਹੜੇ ਅਸਲ ਹੋਣਗੇ ਮਦਦ ਲੈਣਾ ਚਾਹੁੰਦੇ ਉਹਨਾਂ ਨੂੰ ਹੀ ਮਿਲੂਗੀ।
ਬਿਲਕੁਲ ਜੀ, ਉਹ ਅਸੀਂ ਦੇਖੋ ਜੋ ਪਰਫਾਰਮਾ ਅਗਲੇ ਨੇ ਭਰ ਕੇ ਸਾਨੂੰ ਭੇਜਤਾ, ਅਸੀਂ ਉਹਨੂੰ ਫਿਰ ਜਿਹੜੀ ਹੈਗੀ ਆ ਘਰੇ ਜਾ ਕੇ ਨਾ ਵੈਰੀਫਾਈ ਵੀ ਕਰਨਾ ਇੱਕ ਵਾਰੀ ਵੀ ਵਾਕਿਆ ਇਹਨਾਂ ਨੂੰ ਇਹ ਚੀਜ਼ ਦੀ ਜ਼ਰੂਰਤ ਹੈਗੀ ਆ, ਕਿਉਂਕਿ ਇਹ ਸੰਸਥਾ ਪਹਿਲਾਂ ਵੀ ਇਹਦੇ ਕੰਮ ਕਰਦੀ ਆ ਤਕਰੀਬਨ ਸਾਰਾ, ਬੜਾ ਪਾਰਸ਼ੈਲਿਟੀ ਵਾਲਾ ਕੋਈ ਕੰਮ ਨਹੀਂ ਹੈਗਾ ਇਹਦੇ ਵਿੱਚ ਵੀ ਆਪਾਂ ਕਿਸੇ ਨੂੰ ਇੱਕ ਨੂੰ ਦੇਤਾ ਦੂਜਾ ਰਹਿ ਗਿਆ, ਇੱਦਾਂ ਦਾ ਕੁਛ ਨਹੀਂ ਹੈਗਾ। ਉਹਦੇ ਵਿੱਚ ਇਹ ਆ ਵੀ ਹਰੇਕ ਬੰਦਾ ਬੜਾ ਕਲੀਅਰ ਕੱਟ ਲੋਕਾਂ ਨੂੰ ਨਾ ਸਾਹਮਣੇ ਜੋ ਹੋਊਗਾ ਉਹ ਮਤਲਬ ਜੋ ਲੋੜਵੰਦ ਨੂੰ ਇਹ ਚੀਜ਼ ਮਿਲੂਗੀ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਬੰਦੇ ਨੂੰ ਇੱਕ ਰਹਿ ਗਿਆ ਜਿਹਨੂੰ ਲੋੜਵੰਦ ਆ ਦੂਜੇ ਬੰਦੇ ਨੂੰ ਦੇਤੀ, ਇੱਦਾਂ ਦਾ ਕੁਛ ਨਹੀਂ। ਉਹ ਟੀਮਾਂ ਆਪਣੀਆਂ ਸਰਵੇ ਵੀ ਤਾਂ ਹੀ ਕਰਦੀਆਂ ਨੇ।
ਠੀਕ, ਰਜਿੰਦਰ ਸਿੰਘ ਜੀ ਵੀ ਮੌਜੂਦ ਨੇ। ਰਜਿੰਦਰ ਜੀ, ਤੁਸੀਂ ਹਾਲਾਤ ਕਿੱਦਾਂ ਦੇ ਦੇਖਿਆ? ਤੁਸੀਂ ਤਾਂ ਉਸ ਜਗ੍ਹਾ ਦੇ ਉੱਤੇ ਰਹਿ ਕੇ ਵੀ ਦੇਖਿਆ ਆ, ਅਮਰਜੀਤ ਵੀਰ ਜੀ ਹੁਣ ਵੀ ਗਏ ਨੇ, ਤਾਂ ਉੱਥੇ ਦੇ ਹਾਲਾਤ ਕਿੱਦਾਂ ਦੇ ਨੇ ਅਸੀਂ?
ਅ, ਵੀਰ ਜੀ, ਇੱਦਾਂ ਸੀਗਾ ਕਿ ਮੈਂ ਅ, ਜਿਹੜਾ ਅ, ਇਸ ਟਾਈਮ ਜਿਹੜਾ ਕਮਿਊਨੀਕੇਸ਼ਨ ਸੈਂਟਰ ਹੈਗਾ ਵਾ, ਉਹ ਅਸੀਂ ਮੈਂ ਉੱਥੇ ਉਹ ਸੰਭਾਲ ਰਿਹਾ, ਸੇਵਾ ਸੰਭਾਲ ਰਿਹਾ ਵਾਂ। ਅਤੇ ਮੈਂ ਤੁਹਾਨੂੰ ਇਸ ਚੀਜ਼ 'ਚ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਵੇਂ ਹੁਣ ਸੈਫ ਆ ਕਿ ਸਾਡੇ ਕੋਲ ਟੋਟਲ ਚਾਰ ਪੰਜ ਫਲੱਡਸ ਅਸੀਂ ਦੇਖੇ ਹੋਏ ਆ, ਅਸੀਂ ਟੀਮਸ ਨੇ ਕੰਮ ਕੀਤਾ ਹੋਇਆ ਵਾ। ਅਤੇ ਇਹਦੇ 'ਚ ਇੱਦਾਂ ਵਾ ਕਿ ਇਹ ਤਿੰਨ ਸਟੇਜਸ 'ਚ ਕੰਮ ਕਰਦਾ। ਜਿਹੜਾ ਫਲੱਡਸ ਰਿਲੀਫ ਹੁੰਦਾ ਵਾ, ਤਿੰਨ ਸਟੇਜਸ ਕੰਮ ਕਰਦਾ। ਸਭ ਤੋਂ ਪਹਿਲਾਂ ਤਾਂ ਇਮੀਡੀਏਟ ਰਿਲੀਫ ਹੁੰਦੀ ਆ, ਜੋ ਕਿ ਜਿਵੇਂ ਸਾਨੂੰ ਪਤਾ ਲੱਗਿਆ ਕਿ ਫਲੱਡ ਆਇਆ ਵਾ ਤਾਂ ਟੀਮਸ ਨਾਲ ਹੀ ਅਸੀਂ ਡਿਸਪੈਚ ਕਰਤੀਆਂ, ਜਿਹਦੇ 'ਚ ਜਿਵੇਂ ਮੈਡੀਕਲ ਏਡ ਹੋ ਗਈ, ਠੀਕ ਹੈ ਜੀ, ਸੁੱਕਾ ਰਾਸ਼ਨ ਹੋ ਗਿਆ। ਟੀਮਸ ਫਟਾਫਟ ਜਾ ਕੇ ਪਿੰਡਾਂ 'ਚ ਜਿੱਥੇ ਤੇ ਸੀਗਾ ਉੱਥੇ ਵਰਤਾਉ ਵਰਤਾਉਣਾ ਸ਼ੁਰੂ ਕਰਤਾ ਜਾਂ ਮੈਡੀਕਲ ਏਡ ਦੇਣੀ ਸ਼ੁਰੂ ਕਰਤੀ। ਡਾਕਟਰਸ ਦੀ ਟੀਮ ਸੀਗੀ, ਉਹਨਾਂ ਨੇ ਜਾ ਕੇ ਵਿਜ਼ਿਟ ਕਰਨਾ ਸ਼ੁਰੂ ਕਰਤਾ। ਜਿਵੇਂ ਕਿ ਸਾਨੂੰ ਫਤਿਹ ਵਾਲਾ ਬੰਨ 'ਚ ਸਭ ਤੋਂ ਪਹਿਲਾਂ ਅਸੀਂ ਉੱਥੇ ਮੈਡੀਕਲ ਕੈਂਪ ਲਾਉਣਾ ਸ਼ੁਰੂ ਕੀਤਾ ਅਤੇ ਉਹਦੇ ਨਾਲ ਸਾਨੂੰ <clears throat> ਪਤਾ ਲੱਗਿਆ ਕਿ ਤਿੰਨ ਹਜ਼ਾਰ ਦੀ ਆਬਾਦੀ ਆ ਅਤੇ ਔਨ ਐਨ ਐਵਰੇਜ ਤਿੰਨ ਸੌ ਪੇਸ਼ੈਂਟ ਸਨ ਜਿਹੜੇ ਡਾਕਟਰਸ ਸੀ ਉਹ ਵਿਜ਼ਿਟ ਕਰਦੇ ਸੀਗੇ ਉੱਥੇ। ਫਿਰ ਜਿਵੇਂ ਪਾਣੀ ਥੋੜ੍ਹਾ ਜਿਹਾ ਘਟਿਆ ਤਾਂ ਅੰਦਰ ਜਾਣਾ ਸ਼ੁਰੂ ਕਰਤਾ ਅਤੇ ਹੁਣ ਰੈਗੂਲਰਲੀ ਸਾਡੇ ਕੋਲ human medicine as well as ਜਿਹੜੇ ਮੈਡ ਵੈਟਨਰੀ ਹੈਗੀ ਆ, ਵੈਟਨਰੀ ਜਿਹੜਾ ਜਿਵੇਂ ਡੰਗਰ ਹੈਗੇ ਆ, ਮਾਲ ਮਾਲ ਡੰਗਰ ਹੈਗਾ ਪਿੰਡਾਂ 'ਚ, ਉਹ ਜਾ ਕੇ ਵਿਜ਼ਿਟ ਕਰਦੇ ਆ, ਦੇਖਦੇ ਆ, ਉਹਨਾਂ ਦੇ ਇਲਾਜ ਵਾਸਤੇ ਉਹ ਕੰਮ ਕਰ ਰਹੇ ਨੇ। ਅਤੇ ਪਹਿਲਾਂ ਤਾਂ ਜਿਵੇਂ ਰਿਲੀਫ ਵਰਕ ਹੈਗਾ ਉਹ ਉਹ ਇਮੀਡੀਏਟ ਰਿਲੀਫ ਕੀਤਾ। ਫਿਰ ਦੂਜਾ ਫੇਜ਼ ਹੈਗਾ ਸਾਡਾ ਰਿਕਵਰੀ ਦਾ, ਕਿ ਜਿਵੇਂ ਜਿਵੇਂ ਹੀ ਹੁਣ ਪਾਣੀ ਥੋੜ੍ਹਾ ਘਟੂਗਾ ਫਿਰ ਰਿਕਵਰੀ ਪੀਰੀਅਡ ਸਟਾਰਟ ਹੋ ਜਾਊਗਾ, ਜਿਹਦੇ 'ਚ ਅਸੀਂ ਇਮੀਡੀਏਟਲੀ ਅਸੀਂ ਅਸੈਸ ਕਰਨਾ ਸ਼ੁਰੂ ਕਰ ਦਾਂਗੇ ਡੈਮੇਜ ਕਿੰਨਾ ਹੋਇਆ, ਕੀ ਹੋਇਆ ਵਾ, ਟੀਮਸ ਵਿਜ਼ਿਟਸ ਕਰ ਰਹੀਆਂ ਨੇ। ਅਤੇ ਥਰਡ ਫੇਸ ਥਰਡ ਫੇਸ ਹੈਗਾ ਵਾ ਮੁੜ ਵਸੇਵਾ, ਜਿਹਨੂੰ ਕਹਿ ਦਈਏ ਆਪਾਂ ਰੀਹੈਬਿਲਿਟੇਸ਼ਨ, ਹੈ ਨਾ। ਰੀਹੈਬਿਲਿਟੇਸ਼ਨ ਆਪਣਾ ਸਟਾਰਟ ਹੋ ਜਾਊਗਾ। ਰੀਹੈਬਿਲਿਟੇਸ਼ਨ 'ਚ ਜਿਨ੍ਹਾਂ ਦੇ ਮਕਾਨ ਗਿਰ ਗਏ ਹੈਗੇ ਆ, ਉਹ ਮਕਾਨ ਅਸੀਂ ਬਣਾਉਣੇ ਸ਼ੁਰੂ ਕਰ ਦਾਂਗੇ, ਠੀਕ ਹੈ ਜੀ। ਜਿਨ੍ਹਾਂ ਨੂੰ ਜਿਵੇਂ ਘਰਾਂ ਦੇ ਘਰ ਸਮਾਨ ਰੁੜ ਗਏ ਨੇ, ਉਹ ਸਮਾਨ ਲੈ ਕੇ ਦੇਣੇ, ਜਾਂ ਜ਼ਮੀਨ ਜਿਹੜੀ ਹੈਗੀ ਹੈ ਉਹ ਖੇਤੀਬਾੜੀ ਵਾਲੀ ਜ਼ਮੀਨ ਹੈਗੀ ਹੈ, ਦੁਬਾਰਾ ਫਿਰ ਤਿਆਰ ਕਰਾਂਗੇ, ਠੀਕ ਹੈ ਜੀ, ਟਰੈਕਟਰਸ ਲਾ ਕੇ ਫਿਰ ਤੋਂ ਤਿਆਰ ਕਰਾਂਗੇ। ਅਤੇ ਇਹ ਸਾਡਾ ਥਰਡ ਫੇਜ਼ 'ਚ ਕੰਮ ਹੈਗਾ ਵਾ। ਅਤੇ ਇਸ ਟਾਈਮ ਸਾਡਾ ਸੈਕਿੰਡ ਫੇਜ਼ ਸਟਾਰਟ ਹੋ ਗਿਆ ਵਾ। ਸੈਕਿੰਡ ਫੇਜ਼ 'ਚ ਅਸੀਂ ਕੰਮ ਕਰਨਾ ਸ਼ੁਰੂ ਕਰਤਾ ਅਤੇ ਭਾਈ ਸਾਹਿਬ ਨੇ ਪਹਿਲਾਂ ਹੀ ਦੱਸਤਾ ਕਿ ਸਾਡੇ ਤਿੰਨ ਜਿਹੜੇ ਸੈਂਟਰਸ ਅਸੀਂ ਬਣਾਏ ਆ, ਫਾਜ਼ਿਲਕਾ, ਫਿਰੋਜ਼ਪੁਰ ਅਤੇ ਅਜਨਾਲਾ। ਟੀਮਸ ਆਲਰੇਡੀ ਉੱਥੇ ਲੱਗੀਆਂ ਹੋਈਆਂ ਨੇ, ਲਾਸਟ ਪੰਦਰਾਂ ਦਿਨ ਤੋਂ ਅਸੀਂ ਕੰਮ ਕਰ ਰਹੇ ਹਾਂ। ਅਤੇ ਸੰਗਤ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਜੋ ਸਾਨੂੰ ਲਗਾਤਾਰ ਸਪੋਰਟ ਕਰ ਰਹੀਆਂ ਨੇ, ਸਾਥ ਦੇ ਰਹੀਆਂ ਨੇ। ਅਤੇ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਅਸੀਂ ਹੋਰ ਇਨਫੋਰਮੇਸ਼ਨ ਸੈਂਟਰਸ ਆਪਣੇ ਸੈਟਅਪ ਕਰਾਂਗੇ, ਅਸੀਂ ਹੋਰ ਜਿਹੜੇ ਨੰਬਰਸ ਹੈਗੇ ਆਪਣੇ ਫਲੈਸ਼ ਕਰਾਂਗੇ ਵੈਬਸਾਈਟ ਦੇ ਉੱਤੇ, ਆਪਣੇ ਇੰਸਟਾਗ੍ਰਾਮ ਅਤੇ ਫੇਸਬੁੱਕ ਪੇਜਸ 'ਤੇ, ਅਤੇ ਸਾਰਿਆਂ ਨੂੰ ਕਹਾਂਗੇ ਕਿ ਇਹ ਇਹ ਪੇਜਸ ਨੂੰ ਜ਼ਰੂਰ ਤੁਸੀਂ Subscribe ਕਰੋ, ਤੁਹਾਨੂੰ ਨਾਲ ਦੀ ਨਾਲ ਇਨਫੋਰਮੇਸ਼ਨ ਅਪਡੇਟ ਮਿਲਦੀ ਰਹੂਗੀ ਕਿ ਹੁਣ ਨੈਕਸਟ ਕੀ ਹੋ ਰਿਹਾ ਵਾ।
ਰਾਈਟ।
ਅੱਛਾ, ਇਹ ਜਿਵੇਂ ਘਰਾਂ ਦੀ ਗੱਲ ਕਰਦੇ ਵੀ ਘਰ ਵੀ ਬਣਾ ਕੇ ਦਿੱਤੇ ਜਾਣਗੇ, ਕਿੰਨੇ ਘਰ ਬਣਾ ਕੇ ਦਿੱਤੇ ਜਾਣਗੇ ਪਹਿਲੇ ਫੇਸ ਦੇ ਵਿੱਚ? ਜਿਵੇਂ ਅ, ਦੂਜਾ ਫਿਰ ਤੁਸੀਂ ਕਿਹਾ ਵਾ ਵੀ ਨਾਲ ਅਸੀਂ ਚੰਗੀ ਤਰ੍ਹਾਂ ਟੈਲੀ ਕਰਾਂਗੇ ਉਸ ਚੀਜ਼ ਨੂੰ, ਕਿੰਨਾ ਕੁ ਲੋਕਾਂ ਦਾ ਅ, ਘਰ ਜਿਹੜੇ ਤਬਾਹ ਹੋਏ ਨੇ, ਕਿੰਨੇ ਘਰ ਬਣਾ ਕੇ ਦਿੱਤੇ ਜਾਣਗੇ?
ਅ, ਵੀਰ ਜੀ, ਇੱਦਾਂ ਵਾ ਕਿ ਅਸੀਂ ਨਾ ਯੂਜੂਲੀ ਕੀ ਕਰਦੇ ਹਾਂ ਕਿ ਇੱਦਾਂ ਨਹੀਂ ਹੈਗਾ ਕਿ ਅਸੀਂ ਡਾਇਰੈਕਟਲੀ ਜਾ ਕੇ ਮਿਲ ਲੈਂਦੇ ਹਾਂ ਜਾਂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਜਿਹੜੇ ਪਿੰਡ ਇਫੈਕਟ ਹੋਏ ਆ, ਹੁਣ ਪਿੰਡ ਦਾ ਤੁਸੀਂ ਤੇਈ ਡਿਸਟ੍ਰਿਕਟਸ ਨੇ ਜਿਹੜੇ ਇਸ ਟਾਈਮ ਇਫੈਕਟਡ ਨੇ, ਫਲੱਡ ਦੇ ਅਫੈਕਟਡ ਨੇ, ਬਟ ਇਹ ਇਹ ਦੇਖ ਲਓ ਕਿ ਅਸੀਂ ਜਿਹੜੇ ਜਿਹੜੇ ਸਾਨੂੰ ਪਤਾ ਕਿ ਮੇਜਰ ਪਿੰਡ ਹੈਗੇ ਨੇ, ਅਸੀਂ ਉਹਨਾਂ ਦੇ ਪੰਚਾਇਤਾਂ ਸਰਪੰਚਾਂ ਨਾਲ ਗੱਲ ਕਰਕੇ ਅ, ਵੀ ਅਸੀਂ ਲਿਸਟ ਕੱਢਾਂਗੇ ਉਹਨਾਂ ਦੀਆਂ। ਲਿਸਟ ਕਰਕੇ ਫਿਰ ਉਹ ਪਰਿਵਾਰਾਂ ਨੂੰ ਜਾ ਕੇ ਵਿਜ਼ਿਟ ਕਰਾਂਗੇ, ਮਿਲਾਂਗੇ, ਅਸੀਂ ਐਕਸੈਸ ਕਰਾਂਗੇ ਕਿ ਹਾਂ ਕਿੰਨਾ ਡੈਮੇਜ ਆ, ਕਿਵੇਂ ਆ, ਅਤੇ ਉਸ ਉਹਦੇ ਉਹਦੇ ਬੇਸਿਸ ਦੇ ਉੱਤੇ ਹੀ ਅਸੀਂ ਉੱਥੇ ਅ, ਕੰਮ ਕਰਨਾ ਸ਼ੁਰੂ ਕਰ ਦਾਂਗੇ। ਜੇ ਸਾਨੂੰ ਪਤਾ ਲੱਗਿਆ ਕਿ ਠੀਕ ਹੈ ਜੀ, ਇੱਕ ਪਿੰਡ 'ਚ ਚਾਰ ਘਰ ਹੈਗੇ ਆ, ਤਿੰਨ ਘਰ ਨੇ, ਠੀਕ ਹੈ ਜੀ, ਉਹ ਉਹਨਾਂ ਨਾਲ ਗੱਲ ਕਰਕੇ ਅਸੀਂ ਨਾਲ ਹੀ ਉਹ ਸਟਾਰਟ ਕਰਾਂਗੇ। ਠੀਕ ਹੈ ਜੀ। ਅਤੇ ਇਹ ਇਹ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਜਿਹੜਾ ਹੁਣ ਡੈਮੇਜ ਹੋਇਆ ਪੰਜਾਬ 'ਚ, ਇਹ ਅ, ਲੱਗ ਤੁਸੀਂ ਮੰਨ ਲਓ ਕਿ ਇਹ ਦੋ ਤਿੰਨ ਸਾਲ ਦਾ ਪ੍ਰੋਜੈਕਟ ਹੈ ਜੀ। ਇਹ ਇਮੀਡੀਏਟਲੀ ਇਹ ਨਹੀਂ ਹੋਊਗਾ, ਬਟ ਕੋਸ਼ਿਸ਼ ਹੈ ਕਿ ਜ਼ਿੰਦਗੀ ਨੂੰ ਆਪਾਂ ਦੁਬਾਰਾ ਜਲਦੀ ਸਟਾਰਟ ਕਰੀਏ ਅਤੇ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਉਹ ਲੱਗੀਆਂ ਹੋਈਆਂ ਨੇ ਇਸ ਚੀਜ਼ ਵਾਸਤੇ, ਇਮੀਡੀਏਟ ਵਾਸਤੇ। ਬਟ ਜਿਹੜਾ ਰੀਹੈਬਿਲਿਟੇਸ਼ਨ ਹੈਗਾ ਵਾ, ਇਹਨੂੰ ਜ਼ਰੂਰ ਟਾਈਮ ਲੱਗੂਗਾ, ਦੋ ਤੋਂ ਤਿੰਨ ਸਾਲ ਲੱਗ ਸਕਦੇ ਆ।
ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਇਹ ਆ ਵੀ ਹੁਣ ਜਿਹੜੀ ਆਪਾਂ ਮਕਾਨਾਂ ਦੀ ਗੱਲ ਕਰਦੇ ਆ ਨਾ, ਤਕਰੀਬਨ ਪੰਜਾਹ ਮਕਾਨ ਤਾਂ ਆਪਾਂ ਪਹਿਲਾਂ ਹੁਣ ਸਟਾਰਟ ਕਰ ਲੈਣੇ ਆ, ਕਿਉਂਕਿ ਜਿਹਦੇ ਵਿੱਚ ਮਤਲਬ ਆਪਾਂ ਨੂੰ ਜਿਵੇਂ ਜਿਵੇਂ ਰਿਪੋਰਟਾਂ ਆਈ ਜਾਣੀਆਂ, ਬਾਕੀ ਜਿੱਦਾਂ ਸੰਗਤ ਦਾ ਸਹਿਯੋਗ ਹੋਊਗਾ ਉਹ ਰੂਟੀਨ ਚੱਲੂ। ਜਿਵੇਂ ਹੁਣ ਆਪਣਾ ਇਹ ਮਾਹੌਲ ਦੇਖਿਆ ਨਾ, ਆਪਾਂ ਪੰਜਾਬ ਦੇ ਵਿੱਚ ਦੇਖਦੇ ਹਾਂ ਵੀ ਕੋਈ ਜਿਵੇਂ ਹੁਣ ਹੜ੍ਹਾਂ ਦੀਆਂ ਖਬਰਾਂ ਚੱਲਦੀਆਂ, ਫਿਰ ਇਲੈਕਸ਼ਨਾਂ ਆ ਜਾਂਦੀਆਂ ਨੇ ਨਾ, ਫਿਰ ਇੱਧਰੋਂ ਲੋਕਾਂ ਦਾ ਧਿਆਨ ਹਟ ਕੇ ਫਿਰ ਇਲੈਕਸ਼ਨਾਂ ਵੱਲ ਹੋ ਜਾਂਦਾ। ਪਰ ਸੈਫ ਦਾ ਤਾਂ ਇਹ ਇੱਕ ਵਾਅਦਾ ਆ ਵੀ ਜਿਹੜੀ ਕੰਮ ਆ ਸਾਡਾ, ਅੱਜ ਵੀ ਅਸੀਂ ਉੱਥੇ ਆ, ਅੱਜ ਤੋਂ ਇੱਕ ਮਹੀਨੇ ਨੂੰ ਵੀ ਸਾਡੀ ਜਿਹੜੀ ਸੰਸਥਾ ਉਹ ਉੱਥੇ ਬੈਠੀ ਹੋਊਗੀ। ਹੋ ਦੋ ਮਹੀਨੇ ਲਾਉਂਗੇ, ਤਿੰਨ ਮਹੀਨੇ ਜਾਓਗੇ, ਫਿਰ ਵੀ ਸਾਡੀ ਸੰਸਥਾ ਉੱਥੇ ਬੈਠੀ ਹੋਊਗੀ। ਜਿੰਨਾ ਚਿਰ ਪ੍ਰੋਪਰ ਕਲੀਅਰ ਨਹੀਂ ਹੁੰਦਾ ਸੰਸਥਾ ਕੰਮ ਕਰੂਗੀ, ਇਹ ਸਾਡਾ ਵਾਅਦਾ ਆ ਵੀ।
ਇਹ ਟਾਈਮ ਕੰਜ਼ਿਊਮਿੰਗ ਆ ਵੀ ਕਿ ਜਿਵੇਂ ਕਹਿੰਦੇ ਆ ਵੀ ਜਿਵੇਂ ਰੇਤ ਚੜ੍ਹ ਜਾਣੀ ਆ ਕਈਆਂ ਦੀ, ਤਾਂ ਉਹ ਰੇਤ ਨੂੰ ਪਰੇ ਕਰਨ ਨੂੰ ਵੀ ਬਹੁਤ ਟਾਈਮ ਲੱਗ ਜਾਣਾ, ਤਾਂ ਉੱਥੇ ਸੰਸਥਾਵਾਂ ਦੀ ਲੋੜ ਪੈਣੀ ਆ। ਅ, ਰਾਸ਼ਨ ਤਾਂ ਚਲੋ ਲੈ ਲੈ ਕੇ ਟਰਾਲੀਆਂ ਭਰ ਕੇ ਜਿਹੜੇ ਲੋਕ ਇੱਥੋਂ ਗਏ ਨੇ ਆ ਨਾ, ਬਹੁਤ ਸਾਰੀ ਸੰਸਥਾਵਾਂ ਵੀ ਗਈਆਂ, ਪਿੰਡਾਂ ਦੇ ਪਿੰਡ ਚਲੇ ਗਏ, ਲੇਕਿਨ ਲੋਕਾਂ ਦਾ ਕਹਿਣਾ ਸੀ ਸਾਨੂੰ ਜਦੋਂ ਰੇਤਾ ਪਰੇ ਕਰਨਾ ਉਦੋਂ ਲੋੜ ਪੈਣੀ ਹੈ ਜ਼ਿਆਦਾਤਰ।
ਨਹੀਂ, ਬਿਲਕੁਲ, ਅਸੀਂ ਇਸੇ ਕਰਕੇ ਉੱਥੇ ਬੈਠੇ ਹਾਂ। ਜਿੰਨਾ ਚਿਰ ਮਤਲਬ ਇਹ ਕਲੀਅਰ ਨਹੀਂ ਹੁੰਦਾ ਨਾ, ਸੰਸਥਾ ਦਾ ਲੋਕਾਂ ਦੇ ਸਹਿਯੋਗ ਦੀ ਗੱਲ ਆ, ਜਿੰਨਾ ਸਹਿਯੋਗ ਰਹੂਗਾ ਸੰਸਥਾ ਉੱਥੇ ਕੰਮ ਕਰੂਗੀ। ਅਤੇ ਜਿਵੇਂ ਹੁਣ ਮਕਾਨਾਂ ਦੀ ਆਪਾਂ ਗੱਲ ਕਰ ਲਈ, ਜਾਂ ਜਿਵੇਂ ਛੋਟੇ ਛੋਟੇ ਲੋਕਾਂ ਦੇ ਕਾਰੋਬਾਰ ਨੇ, ਕਿਸੇ ਦੀ ਆਟਾ ਚੱਕੀ ਆ, ਉਹਦੀ ਛੱਤ ਡਿੱਗ ਪਈ, ਉਹਦਾ ਸਮਾਨ ਡੈਮੇਜ ਹੋ ਗਿਆ, ਉਹ ਵੀ ਕਰਕੇ ਦੇਣਾ। ਜਾਂ ਕੋਈ ਛੋਟੇ ਕਾਰੋਬਾਰੀ ਆ, ਕਿਸੇ ਦਾ ਕੋਈ ਸਮਾਨ ਛੋਟਾ ਕਾਰੋਬਾਰ, ਕੋਈ ਸਕੂਟਰ ਮਕੈਨਿਕ ਆ ਮੰਨ ਲਓ, ਉਹਦਾ ਸਮਾਨ ਖਰਾਬ ਹੋ ਗਿਆ, ਉਹ ਸਮਾਨ ਲੈ ਕੇ ਦੇਵਾਂਗੇ। ਜਾਂ ਕੋਈ ਜਿਹੜਾ ਬੰਦਾ ਛੋਟੇ ਛੋਟੇ ਬਿਜ਼ਨਸ ਕਰਦੇ ਆ, ਕੋਈ ਦੁਕਾਨਦਾਰੀ ਆ, ਉਹ ਖਰਾਬ ਹੋ ਗਈ। ਇਹ ਸੈਬ ਵੱਲੋਂ ਇਹ ਸਾਰਾ ਕੁਛ ਹੋਊਗਾ, ਕਿਉਂਕਿ ਸੰਗਤ ਨੇ ਮਾਇਆ ਦਿੱਤੀ ਆ। ਉਹ ਜਿਹੜੀ ਮਾਇਆ ਹੈਗੀ ਆ, ਹੁਣ ਆਪਾਂ ਇਹ ਗੱਲ ਕਰਦੇ ਆ ਵੀ ਇਹ ਲੱਗਣੀ ਸਾਰੀ ਹੜ੍ਹ ਪੀੜਤਾਂ 'ਤੇ ਹੀ ਆ। ਜਿੱਥੇ ਜਿੱਥੇ ਜਿਵੇਂ ਜਿਵੇਂ ਸੰਪਰਕ ਹੁੰਦਾ ਰੂ ਲੋਕਾਂ ਦੇ ਨਾਲ, ਉੱਦਾਂ ਉੱਦਾਂ ਅਸੀਂ ਕੰਮ ਉਹ ਸ਼ੁਰੂ ਕਰ ਦਿੰਦੇ ਆ ਨਾ। ਜਿਵੇਂ ਹੁਣ ਦੱਸਿਆ ਤੁਹਾਨੂੰ ਵੀ ਇਹ ਮਕਾਨਾਂ ਦਾ ਕੰਮ ਸਰਵੇ ਸ਼ੁਰੂ ਹੋ ਗਿਆ, ਕਿਉਂਕਿ ਮਕਾਨ ਤਾਂ ਹੁਣ ਜਦੋਂ ਪਾਣੀ ਸੁੱਕਣਾ ਉਦੋਂ ਬਣਨੇ ਆ। ਅੱਜ ਮੇਰੀ ਗੱਲ ਹੋਈ ਸੀ, ਉਹ ਕਈ ਬੰਦਿਆਂ ਨਾਲ ਉੱਥੇ ਗੱਲ ਹੋਈ, ਉਹ ਕਹਿੰਦੇ ਵੀ ਮੈਸੇਜ ਆਉਂਦੇ ਆ ਵੀ ਜਿਹੜੇ ਮਕਾਨ ਹੈਗੇ ਨੇ ਉਹ ਮਕਾਨ ਆਪਣੇ ਜਿਹੜੇ ਉਹ ਤੋਂ ਧੁੱਪਾਂ ਲੱਗਣ ਤੋਂ ਬਾਅਦ ਨਾ ਫਿਰ ਡਿੱਗਣੇ ਆ, ਪਰ ਉਹ ਕੋਈ ਗੱਲ ਨਹੀਂ, ਜਿੱਦਾਂ ਜਿੱਦਾਂ ਮਹਾਰਾਜ ਕਿਰਪਾ ਕਰੇ ਨਾ ਡਿੱਗਣ, ਜਿੰਨੇ ਕੁ ਵੱਜ ਜਾਣ, ਪਰ ਜਿਹੜੇ ਡਿੱਗ ਗਏ ਆ ਉਹਨਾਂ ਨੂੰ ਆਪਾਂ ਹੁਣ ਨਾਲ ਦੇ ਨਾਲ ਮੌਸਮ ਠੀਕ ਹੋਇਆ ਤਾਂ ਸ਼ੁਰੂ ਕਰ ਦਿਆਂਗੇ।
ਅੱਛਾ, ਇਹ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਸ- ਲੋਕ ਜਿਹੜੇ ਆ ਡੋਨੇਸ਼ਨ ਦੇ ਰਹੇ ਨੇ, ਹਨਾ, ਸੰਸਥਾਵਾਂ ਨੂੰ ਪ- ਪਹੁੰਚ ਕਰ ਰਹੇ ਨੇ। ਕੀ ਇਹ ਜਿਹੜੀ ਡੋਨੇਸ਼ਨ ਆਈ ਹੈ ਇਕੱਲੀ ਕੈਨੇਡਾ ਦੀ ਹੈ ਜਾਂ ਫਿਰ ਪੂਰੇ ਦੁਨੀਆ ਭਰ ਦੇ ਵਿੱਚੋਂ ਜਿੰਨੇ ਸਿੱਖ ਸ- ਸੰਗਤਾਂ ਨੇ ਜਾਂ ਫਿਰ ਹੋਰ ਵੀ ਕਈ ਸੰਗਤਾਂ ਹੋ ਸਕਦੀਆਂ ਨੇ, ਕੋਈ ਹੋਰ ਧਰਮ ਚੋਂ ਵੀ ਹੋ ਸਕਦੇ ਜਿਹੜੇ ਡੋਨੇਸ਼ਨ ਦੇ ਰਹੇ ਨੇ?
ਬਿਲਕੁਲ ਜੀ, ਕੈਨੇਡਾ ਤੋਂ ਵੀ ਮਤਲਬ ਡੋਨੇਸ਼ਨ ਆਈ ਆ ਜਿਹੜੀ, ਬਾਕੀ ਇੱਥੋਂ ਲੋਕਲ ਵੀ ਇੱਥੋਂ ਡੋਨੇਸ਼ਨ ਦੇ ਰਹੇ ਨੇ। ਉਹ ਸਿਸਟਮ ਸਾਰਾ ਜਿਵੇਂ ਜਿਵੇਂ ਡੋਨੇਸ਼ਨ ਆਉਂਦੀ ਆ, ਉਹ ਸਾਰਾ ਜਿਹੜਾ ਹੈਗਾ ਪੈਸਾ ਹੜ੍ਹ ਪੀੜਤਾਂ ਲਈ ਆ ਤਾਂ ਉਹ ਉੱਥੇ ਤਕਰੀਬਨ ਲੱਗੂ, ਕਿਉਂਕਿ ਪੈਸਾ ਲੱਗਣਾ ਬਹੁਤ ਆ ਨਾ। ਅੱਗੇ ਜਿਹੜੇ ਹੜ੍ਹ ਆਉਂਦੇ ਨੇ ਉਹ ਕੁਛ ਕੁਛ ਇਲਾਕਿਆਂ 'ਚ ਹੁੰਦੇ ਆ, ਪਰ ਇਸ ਬਾਰੇ 'ਚ ਬਹੁਤ ਜ਼ਿਆਦਾ ਪਿੰਡ ਹੋ ਗਏ ਨਾ। ਜਿਵੇਂ ਹੁਣ ਅੱਗੇ ਉਹ ਫਾਜ਼ਿਲਕਾ ਵਾਲਾ ਪਾਸਾ ਅੱਗੇ ਪ੍ਰੋਬਲਮ ਨਹੀਂ ਆਈ ਸੀ, ਪਰ ਹੁਣ ਉਹਦੇ ਆਪਾਂ ਇੱਕ ਜਿਹੜਾ ਹੈਗਾ ਪਰਸੋਂ ਸਾਨੂੰ ਉੱਥੋਂ ਮੈਸੇਜ ਆਇਆ ਸੀਗਾ ਵੀ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਲੱਧੂਕੇ ਪਿੰਡ ਆ ਜਾਂ ਉੱਥੇ ਹੋਰ ਨੇੜੇ ਦੇ ਆਸ ਵਾਲਾ ਪਿੰਡ ਆ, ਉੱਥੇ ਲੱਗੇ ਹੋਏ ਨੇ ਕੈਂਪ, ਦੋ ਹਜ਼ਾਰ ਪਚਾਸੀ ਲੋਕ ਉਹ ਕੈਂਪ ਦੇ ਵਿੱਚ ਬੈਠੇ ਆ, ਸੱਤ ਸੌ ਪਚਾਸੀ ਜਾਂ ਨੱਬੇ ਡੰਗਰ ਬੈਠੇ ਆ। ਉਹਦੇ ਲਈ ਉਹ ਫਿਰ ਸਾਨੂੰ ਆਇਆ ਸੀ ਮੈਸੇਜ ਵੀ ਸਾਨੂੰ ਦੁੱਧ ਦੀ ਲੋੜ ਆ। ਸੰਸਥਾ ਵੱਲੋਂ ਇਮੀਡੀਏਟਲੀ ਉਹ ਕੰਮ ਕਰਿਆ ਗਿਆ। ਕੱਲ੍ਹ ਉੱਥੇ ਟੀਮ ਭੇਜਤੀ ਆ ਜੀ, ਦੁੱਧ ਦੀ ਸਪਲਾਈ ਉਹਨਾਂ ਕੈਂਪਾਂ ਦੇ ਵਿੱਚ ਜਿਹੜੀ ਪੈਕਟ ਵਾਲੀ ਉੱਥੇ ਗੱਲ ਕਰਕੇ ਇੱਕ ਸੈਂਟਰ ਵਾਲਿਆਂ ਨਾਲ ਉਹ ਪੈਕਟ ਦੀ ਜਿਹੜੀ ਪੈਕਿੰਗ ਅੱਧਾ ਅੱਧਾ ਕਿਲੋ ਦੀ ਕਰਕੇ, ਕੋਈ ਬੱਚਿਆਂ ਨੂੰ ਦੁੱਧ ਦੀ ਲੋੜ ਆ, ਕਿਸੇ ਨੂੰ ਹੋਰ ਲੋੜ ਆ। ਵੈਸੇ ਤਾਂ ਬੰਦਿਆਂ ਲਈ ਤਾਂ ਚਾਹ ਪਾਣੀ ਬਣਦਾ, ਬੱਚਿਆਂ ਲਈ ਦੁੱਧ ਦੀ ਦਿੱਕਤ ਸੀ, ਉਹ ਆਪਾਂ ਦੁੱਧ ਕੱਲ੍ਹ ਤੋਂ ਸ਼ੁਰੂ ਕਰਤਾ। ਉਹ ਜਿੰਨੇ ਦਿਨ ਉਹ ਕੈਂਪ 'ਚ ਬੈਠਣਗੇ ਉਨੇ ਚਿਰ ਦੁੱਧ ਦੀ ਸਪਲਾਈ ਉੱਥੇ ਰਹੂਗੀ।
ਅਮਰਜੀਤ ਵੀਰੇ, ਜਿਵੇਂ ਦੇਖਿਆ ਕਿ ਜਦੋਂ ਸਵਾਲ ਹੋਣੇ ਸ਼ੁਰੂ ਹੋ ਜਾਂਦੇ ਨੇ, ਜਦੋਂ ਵੀ ਹੈਲਪ ਸ਼ੁਰੂ ਹੁੰਦੀ ਹੈ ਕੋਈ ਵੀ ਸੰਸਥਾ ਦੇ ਉੱਤੇ ਉਂਗਲ ਚੱਕੀ ਜਾਂਦੀ ਹੈ ਵੀ ਫੰਡ ਕਿੱਥੋਂ ਆਏ ਨੇ। ਇਹ ਮੇਰੇ ਵੀ ਦਿਮਾਗ ਦੇ ਵਿੱਚ ਘੁੰਮ ਰਿਹਾ ਸੀਗਾ ਵੀ ਫੰਡ ਜਿਹੜੇ ਇਕੱਠੇ ਕਰੇ ਜਾ ਰਹੇ ਨੇ, ਅ, ਵੀ ਇਹ ਵੀ ਸਵਾਲ ਕੀਤਾ ਜਾਂਦਾ ਹੈ ਕਿ ਜਿਹੜੇ ਫੰਡ ਆਉਣਗੇ ਕਈ ਉਹ ਸਾਰੇ ਦੇ ਸਾਰੇ ਅ, ਜਿਹੜੇ ਇਸ ਦੇ ਮਾਰ ਹੇਠ ਹੈਗੇ ਉਹਨਾਂ ਤੇ ਲਾਏ ਜਾਣਗੇ ਜਾਂ ਫਿਰ ਕਿਸੇ ਹੋਰ ਪਾਸੇ ਵੀ ਲਾਏ ਜਾ ਸਕਦੇ ਨੇ?
ਨਹੀਂ, ਬਿਲਕੁਲ ਜੀ, ਦੇਖੋ ਜਿਹੜਾ ਪੈਸਾ ਇਹ ਆਪਣਾ ਹੜ੍ਹ ਪੀੜਤਾਂ ਲਈ ਇਕੱਠਾ ਹੋਇਆ ਇਹ ਉਹਨਾਂ ਦੇ ਲੱਗਣਾ। ਤਕਰੀਬਨ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਂਗਲਾਂ ਤਾਂ ਲੋਕ ਮੈਸੇਜ ਕਰਦੇ ਰਹਿੰਦੇ ਆ ਜਾਂ ਕੋਈ ਪੁਆਇੰਟ ਹਰ ਵਕਤ ਦੇ ਵੱਖਰੇ ਵੱਖਰੇ ਹੁੰਦੇ ਆ, ਕਿਉਂਕਿ ਅਗਲੇ ਨੂੰ ਪਤਾ ਨਹੀਂ ਜੋ ਸੰਸਥਾ ਨਾਲ ਬੰਦਾ ਕੋਈ ਜੁੜਦਾ। ਅੱਜ ਤੱਕ ਨਾ ਸਾਡੇ ਨਾਲ ਜਿਹੜਾ ਬੰਦਾ ਜੁੜੂਗਾ, ਜੁੜਨ ਤੋਂ ਬਾਅਦ ਉਹਨੂੰ ਪਤਾ ਲੱਗ ਜੂਗਾ ਵੀ ਇਹ ਸੰਸਥਾ ਕਿੱਦਾਂ ਕੰਮ ਕਰਦੀ ਆ। ਬੜਾ ਕਲੀਅਰ ਜਿਹਾ ਕੰਮ ਆ ਸੰਸਥਾ ਦਾ। ਉਹ ਹਰ ਚੀਜ਼ ਆ ਜਿਹੜੀ ਉਹ ਹੁਣ ਦੱਸਿਆ ਵੀ ਤੁਹਾਨੂੰ ਜਿਹੜੇ ਬੰਦੇ ਨੇ ਕੋਈ ਮਕਾਨ ਬਣਾਉਣਾ, ਆਪਾਂ ਵੈਬਸਾਈਟ 'ਤੇ ਉਹ ਪਾਉਣ ਦਾ ਮਤਲਬ ਤਾਂ ਆਪਣਾ ਪਰਫਾਰਮਾ ਇਹੀ ਆ ਨਾ ਵੀ ਹਰ ਬੰਦੇ ਨੂੰ ਪਤਾ ਲੱਗੇ ਵੀ ਸੰਸਥਾ ਕੰਮ ਕਰਦੀ ਆ। ਜੇ ਆਪਾਂ ਪੈਸਾ ਨਾ ਲਾਉਣਾ ਫਿਰ ਕੋਈ ਚੱਕਰ ਹੀ ਨਹੀਂ ਗਾ ਵੀ ਠੀਕ ਆ ਜੇ ਕੋਈ ਆ ਗਿਆ ਤਾਂ ਲਾ ਦਈਏ, ਹੈ ਨਾ, ਇੱਦਾਂ ਦਾ ਕੁਛ ਨਹੀਂ ਹੈਗਾ। ਜਿੰਨਾ ਪੈਸਾ ਇਕੱਠਾ ਹੋਇਆ ਸੰਗਤ ਨੇ ਬਹੁਤ ਸਹਿਯੋਗ ਦਿੱਤਾ, ਉਮੀਦ ਤੋਂ ਵੱਧ ਸਹਿਯੋਗ ਦਿੱਤਾ, ਉਹ ਸਾਰਾ ਪੈਸਾ ਜਿਹੜਾ ਲੋੜਵੰਦ ਪਰਿਵਾਰ ਨੇ ਉਹਨਾਂ ਪਰਿਵਾਰਾਂ 'ਤੇ ਲੱਗਣਾ।
ਅ, ਸਿੱਖ ਇਵਨੈਸ ਫਾਊਂਡੇਸ਼ਨ ਦੇ ਵੱਲੋਂ ਇੱਕ ਹੋਰ ਚੀਜ਼ ਵੀ ਅ, ਮੈਨੂੰ ਸੁਣਨ ਦੇ ਵਿੱਚ ਆਈ ਸੀਗੀ ਕਿ ਅ, ਸਿੱਖ ਕਮਿਊਨਿਟੀ ਨੂੰ ਲੈ ਕੇ ਬਹੁਤ ਜ਼ਿਆਦਾ ਸੈਂਸਿਟਿਵ ਵੀ ਹੈਗੇ ਨੇ, ਜਿਵੇਂ ਅ, ਸਿਕਲੀਗਰ ਕਮਿਊਨਿਟੀ ਹੈਗੀ ਆ, ਉਹਨਾਂ ਨੂੰ ਵੀ ਪਹਿਲਾਂ ਅ, ਅਣਦੇਖਿਆ ਕਰਿਆ ਜਾਂਦਾ ਹੁੰਦਾ ਸੀ, ਲੇਕਿਨ ਉਹਦੇ ਉੱਤੇ ਵੀ ਧਿਆਨ ਦਿੱਤਾ ਜਾ ਰਿਹਾ, ਉਹਨਾਂ ਦੇ ਘਰ ਬਣਵਾਏ ਜਾ ਰਹੇ ਆ, ਬੱਚਿਆਂ ਨੂੰ ਪੜ੍ਹਾਈ ਕਰਵਾਈ ਜਾ ਰਹੀ ਹੈ, ਹੈ ਨਾ, ਵੀ ਇਹ ਕਿੱਦਾਂ ਵਰਕ ਕੀਤਾ ਜਾ ਰਿਹਾ ਤੇ ਕਿੰਨੇ ਕੁ ਬੱਚੇ ਹੈਗੇ ਜਿਹੜੇ ਅਡੋਪਟ ਕੀਤੇ ਗਏ ਨੇ ਅ, ਲੋਕਾਂ ਦੇ ਵੱਲੋਂ ਵੀ ਹਾਂ ਉਹਨਾਂ ਨੂੰ ਪੜ੍ਹਾਈ ਕੀਤੀ ਜਾਵੇ?
ਤਕਰੀਬਨ ਪੰਦਰਾਂ ਸੌ ਬੱਚਾ ਜਿਹੜਾ ਸੰਸਥਾ ਦੇ ਕੋਲੇ ਪੜ੍ਹ ਰਿਹਾ ਵਾ। ਉਹਦੇ ਵਿੱਚ ਸਾਰੀਆਂ ਕਮਿਊਨਿਟੀਆਂ ਨੇ, ਇਕੱਲੀ ਆਪਾਂ ਸਿੱਖ ਕਮਿਊਨਿਟੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਸਾਰੀਆਂ ਕਮਿਊਨਿਟੀਆਂ ਜੋ ਵੀ ਲੋੜਵੰਦ ਬੱਚਾ ਨਾ ਵੀ ਜਿਹੜਾ ਸਿੰਗਲ ਮਦਰ ਬੱਚੇ ਨੇ ਜਾਂ ਕੋਈ ਗਰੀਬ ਪਰਿਵਾਰ ਆ, ਕੋਈ ਬੜੇ ਤਰ੍ਹਾਂ ਦੇ ਬੱਚੇ ਸਾਡੇ ਕੋਲ। ਕਈ ਬੱਚੇ ਆ ਉਹਨਾਂ ਦੇ ਮਾਤਾ ਪਿਤਾ ਦੋਨੇ ਹੈ ਨਹੀਂ, ਦਾਦਾ ਦਾਦੀ ਕੋਲ ਰਹਿੰਦੇ ਨੇ, ਕੋਈ ਆਪਦਾ ਨਾਨਾ ਨਾਨੀ ਕੋਲ ਰਹਿੰਦਾ, ਉਹਨਾਂ ਦੇ ਮਦਰ ਫਾਦਰ ਦੀ ਡੈਥ ਹੋ ਗਈ ਜਾਂ ਕੋਈ ਮਦਰ ਚਲੀ ਗਈ ਛੱਡ ਕੇ ਜਾਂ ਕੁਛ ਵੀ ਆ, ਮਤਲਬ ਉਹ ਬੱਚੇ ਆਪਣੇ ਕੋਲ ਜ਼ਿਆਦਾ ਪੜ੍ਹਦੇ ਨੇ। ਪਰ ਉਹ ਇੱਦਾਂ ਦਾ ਕੁਛ ਨਹੀਂ ਹੈਗਾ, ਉਹ ਸਾਰੇ ਮਤਲਬ ਜਿਹੜੇ ਰਲਵੇਂ ਬੱਚੇ ਹਰ ਧਰਮ ਦੇ ਉਹ ਇਸ ਸੰਸਥਾ ਕੋਲ ਪੜ੍ਹਦੇ ਆ। ਅਤੇ ਜਾਂ ਇੱਕ ਦੇ ਵਿੱਚ ਆਪਾਂ ਹੁਣ ਗ੍ਰੰਥੀ ਸਿੰਘਾਂ ਦੇ ਮਕਾਨ ਆ, ਉਹ ਮਕਾਨ ਸੰਸਥਾ ਵੱਲੋਂ ਬਣਾ ਕੇ ਦਿੱਤੇ ਜਾ ਰਹੇ ਆ, ਉਹ ਕਾਫੀ ਮਕਾਨ ਬਣ ਚੁੱਕੇ ਆ ਜਿਹੜੇ ਲੋੜਵੰਦ ਪਰਿਵਾਰ ਨੇ। ਉਹ ਪ੍ਰੋਪਰ ਪਹਿਲਾਂ ਵੀ ਦੱਸਿਆ ਵੀ ਹੁਣ ਵੀ ਆਪਾਂ ਸਰਵੇ ਕਰਕੇ ਕੰਮ ਕਰਨਾ, ਪਹਿਲਾਂ ਵੀ ਆਪਾਂ ਸਰਵੇ ਕਰਕੇ ਕੰਮ ਕਰਦੇ ਆ ਵੀ ਜਿੱਦਾਂ ਦਾ ਸਰਵੇ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਵੀ ਇਹ ਪਰਿਵਾਰ ਲੋੜਵੰਦ ਆ, ਉੱਥੇ ਸੰਸਥਾ ਕੰਮ ਕਰਦੀ ਆ।
ਜੀ ਹੁਣ ਸਰਵੇ ਕੀ ਕਹਿੰਦਾ ਪਿਆ ਵਾ ਵੀ ਹੁਣ ਦੇ ਹਾਲਾਤ ਕੀ ਨੇ?
ਜੀ? ਪੰਜਾਬ ਦੀ ਗੱਲ ਕਰੀਏ ਤਾਂ ਬੜਾ ਕੀ ਕਹਿੰਦੇ ਟਫ ਟਾਈਮ ਆ, ਬਟ ਇਹ ਹੈ ਕਿ ਜਿਹੜੀ ਪੰਥ ਹੈਗਾ ਜਾਂ ਕੌਮ ਆ ਸਾਡੀ, ਉਹ ਬਿਲਕੁਲ ਚੜ੍ਹਦੀ ਕਲਾ 'ਚ ਆ। ਠੀਕ ਹੈ, ਆਪ ਜੀ ਨੇ ਦੇਖਿਆ ਹੋਊਗਾ ਪਿਛਲੇ ਦਿਨਾਂ 'ਚ ਜਿਵੇਂ ਹੜ੍ਹ ਦਾ ਪਤਾ ਲੱਗਿਆ ਅਤੇ ਜਿਹੜਾ ਸਾਡਾ ਯੂਥ ਆ, ਉਹਨਾਂ ਨੇ ਇੱਕ ਮਿੰਟ ਵੀ ਵੇਟ ਨਹੀਂ ਕੀਤਾ। ਉਹਨਾਂ ਨੇ ਆਪਣੇ ਪੰਦਰਾਂ ਪੰਦਰਾਂ ਲੱਖ ਦੇ ਟਰੈਕਟਰ ਕੱਢ ਕੇ, ਟਰਾਲੀਆਂ ਲਾ ਕੇ, ਨਾਲ ਹੀ ਪਾਣੀ ਖਾਣ ਨੂੰ ਜੋ ਵੀ ਹੈਗਾ ਉਹ ਫਟਾਫਟ ਪਾਣੀ 'ਚ ਵੜ ਗਏ। ਉਹ ਉਹਨਾਂ ਨੇ ਵੇਟ ਹੀ ਨਹੀਂ ਕੀਤਾ ਕਿਸੇ ਚੀਜ਼ ਵਾਸਤੇ ਕਿ ਗੌਰਮੈਂਟ ਆਊਗੀ ਜਾਂ ਗੌਰਮੈਂਟ ਕਿਸ ਤਰ੍ਹਾਂ ਦੀ ਸਾਨੂੰ ਹੈਲਪ ਕਰੂਗੀ, ਉਹ ਪਹਿਲਾਂ ਪਹੁੰਚ ਗਏ ਨੇ। ਬਟ ਇਹ ਹੈ ਕਿ ਇਹੀ ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਜੇ ਜਿੰਨਾ ਪੰਜਾਬ ਸ਼ੁਰੂ ਤੋਂ ਜੇ ਆਪਣੀ ਹਿਸਟਰੀ ਦੇਖੀਏ ਕਿ ਜਿੰਨਾ ਟਫ ਟਾਈਮ ਪੰਜਾਬ 'ਤੇ ਆਇਆ ਵਾ, ਪੰਜਾਬ ਉਨਾ ਹੀ ਉੱਭਰ ਕੇ ਉੱਠਿਆ ਵਾ। ਠੀਕ ਹੈ ਜੀ, ਅਤੇ ਹੁਣ ਵੀ ਜਿਹੜਾ ਟਾਈਮ ਟਫ ਹੈਗਾ, ਬਟ ਇਹ ਹੈ ਕਿ ਤੁਸੀਂ ਦੇਖ ਲਿਓ ਕਿ ਆਉਣ ਵਾਲੇ ਟਾਈਮ 'ਚ ਪੰਜਾਬ ਫਿਰ ਖੁਸ਼ਹਾਲ ਹੋ ਜਾਊਗਾ। ਜਿਵੇਂ ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਲੋਕ ਨੇ ਜਿਹੜੇ ਸਾਡੇ ਜਿਹੜੀ ਕੌਮ ਹੈਗੀ ਆ, ਚਾਹੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਇਕੱਠੇ ਆ, ਅਤੇ ਉਹ ਸਾਰੇ ਇਕੱਠੇ ਹੋ ਕੇ ਹੈਲਪ ਕਰ ਰਹੇ ਆ ਇੱਕ ਦੂਜੇ ਨੂੰ, ਅਤੇ ਉਹ ਕਦੇ ਕੌਮ ਜੇ ਪੰਜਾਬ ਕਦੇ ਵੀ ਥੱਲੇ ਲੱਗ ਹੀ ਨਹੀਂ ਸਕਦਾ ਜੀ।
ਜਿਵੇਂ ਇਹ ਕਿ ਅਸੀਂ ਪੰਜਾਬ ਆ ਜਿਹੜਾ ਜਿਹੜਾ ਪੰਜਾਬੀ ਹੈ, ਜਿਹੜੀ ਮਰਜ਼ੀ ਕਮਿਊਨਿਟੀ ਤੋਂ ਹੋਵੇ, ਇੱਕ ਸੈਲਫ ਰਿਸਪੈਕਟ ਮੰਨਦਾ ਵਾ ਆਪਦੀ ਵੀ ਹਾਂ ਵੀ ਸੈਲਫ ਰਿਸਪੈਕਟ ਵੀ ਕੋਈ ਚੀਜ਼ ਹੁੰਦੀ ਹੈ।
ਬਿਲਕੁਲ, ਤੁਸੀਂ ਹਿਸਟਰੀ ਚੱਕ ਕੇ ਦੇਖ ਲਿਓ, ਚਾਹੇ ਉਹ ਗੁਰੂਆਂ ਦੇ ਟਾਈਮ ਹੈਗਾ ਵਾ ਜਾਂ ਚਾਹੇ ਤੁਸੀਂ ਆ ਕਿਸਾਨ ਮੋਰਚਾ ਦੇਖ ਲਓ, ਚਾਹੇ ਆ ਹੋਰ ਕੋਈ ਕੋਈ ਆਪਦਾ ਆਈ ਹੋਵੇ ਪੰਜਾਬ ਦੇ ਉੱਤੇ, ਅਤੇ ਉਹ ਸੈਲਫ ਰਿਸਪੈਕਟ ਸੈਲਫ ਰਿਲਾਇੰਟ ਰਿਹਾ ਵਾ ਕਿ ਅਸੀਂ ਪਹਿਲ ਰੱਖੀ ਆ, ਆਪ ਹੀ ਆਪ ਹੀ ਉਹਨਾਂ ਨੇ ਆਪਣੇ ਆਪ ਨੂੰ ਸੈਲਫ ਇੰਨਾ ਰਿਲਾਇੰਟ ਰੱਖਿਆ ਕਿ ਨਹੀਂ ਜੀ, ਸਾਨੂੰ ਕਿਸੇ ਕੋਲ ਮੰਗਣ ਦੀ ਲੋੜ ਨਹੀਂ ਹੈਗੀ, ਅਸੀਂ ਆਪ ਹੀ ਇੰਨੇ ਸਕਸ਼ਮ ਹੈਗੇ ਹਾਂ ਕਿ ਅਸੀਂ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋ ਸਕਦੇ ਹਾਂ। ਠੀਕ ਹੈ ਜੀ, ਅਤੇ ਉਹੀ ਚੀਜ਼ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿਹੜੀ ਜਨਰੇਸ਼ਨ ਆ ਰਹੀ ਹੈ, ਉਹਨਾਂ 'ਚੋਂ ਆਪਣੇ ਆਪ ਹੀ ਉਹ ਪੈਦਾ ਹੁੰਦੀ ਹੈ, ਪੈਦਾ ਹੁੰਦੇ ਹੀ ਉਹਨਾਂ ਦੇ ਅੰਦਰ ਉਹ ਚੀਜ਼ ਹੁੰਦੀ ਹੈ। ਠੀਕ ਹੈ ਜੀ, ਇਹ ਸਭ ਤੋਂ ਵੱਡੀ ਖੂਬਸੂਰਤੀ ਹੈ ਪੰਜਾਬ ਦੀ।
ਅਮਰਜੀਤ ਜੀ, ਕਿੱਦਾਂ ਕੋਈ ਡੋਨੇਟ ਕਰ ਸਕਦਾ ਹੈ ਸਿੱਖੀ ਅਵੇਅਰਨੈਸ ਫਾਊਂਡੇਸ਼ਨ ਨੂੰ, ਜੋ ਵੀ ਰਾਸ਼ੀ ਹੋਵੇ ਜਾਂ ਫਿਰ ਕੋਈ ਹੋਰ ਚੀਜ਼ ਸਮਾਨ ਹੋਵੇ ਵੀ ਜਿਹੜੇ ਹੜ੍ਹ ਪੀੜਤਾਂ ਤੱਕ ਪਹੁੰਚ ਸਕੇ?
ਉਹਦੇ ਵਿੱਚ ਇੱਦਾਂ ਤੁਹਾਨੂੰ ਦੱਸਿਆ ਆਪਾਂ ਵੀ ਨਾ ਆਪਣੇ ਵੱਖਰੇ ਵੱਖਰੇ ਵੇਅਰ ਹਾਊਸ ਤਾਂ ਬਣੀ ਹੋਇਆ ਨਾ, ਸਾਈਡਾਂ 'ਤੇ। ਇੱਕ ਲੁਧਿਆਣੇ ਦੇ ਵਿੱਚ ਵੀ ਆਪਾਂ ਐਮ ਬੀ ਡੀ ਮਾਲ ਦੇ ਕੋਲੇ ਆਪਣਾ ਜਿਹੜਾ ਇੱਕ ਟੈਂਟ ਲੱਗਿਆ ਹੋਇਆ, ਇੱਥੇ ਗੁਰਦੁਆਰਾ ਸਿੰਘ ਸਭਾ ਆ, ਉੱਥੇ ਆਪਾਂ ਜਿਹੜਾ ਸਮਾਨ ਕੋਈ ਵੀ ਆਉਂਦਾ ਉਹ ਆਪਾਂ ਇੱਥੇ ਇਕੱਠਾ ਕਰਦੇ ਹਾਂ। ਜਿੰਨਾ ਸਮਾਨ ਆਪਣੇ ਕੋਲ ਇੱਥੇ ਇਕੱਠਾ ਹੋਊਗਾ, ਉਹ ਸਾਰਾ ਸਮਾਨ ਲੋਕਾਂ ਜਿਹੜਾ ਦਿੱਤਾ ਹੋਇਆ ਉੱਥੇ ਉਹ ਲੋੜਵੰਦ ਪਰਿਵਾਰਾਂ ਦੇ ਕੋਲੇ ਪਹੁੰਚ ਜਾਣਾ।
ਇੱਥੇ ਉਹ ਦਫ਼ਤਰ ਤੱਕ ਵੀ ਪਹੁੰਚ ਕਰ ਸਕਦੇ ਜੇ ਕਿਸੇ ਨੂੰ ਲੱਭਦਾ ਨਹੀਂ ਕੁਛ?
ਹਾਂ ਬਿਲਕੁਲ, ਇੱਥੇ ਆਲੀ ਚੌਂਕ ਫਿਰੋਜ਼ਪੁਰ ਰੋਡ 'ਤੇ ਜਿਹੜਾ ਇਹਦਾ ਆਫਿਸ ਆ, ਉੱਦਾਂ ਸਾਈਟ 'ਤੇ ਵੀ ਜਾ ਸਕਦੇ ਆ, ਉੱਤੇ ਜਿਹੜਾ ਆਪਣਾ ਕਿਊ ਆਰ ਕੋਡ ਹੈਗਾ ਉਹਦੇ ਉੱਤੇ ਵੀ ਉਹ ਡੋਨੇਸ਼ਨ ਦੇ ਸਕਦੇ ਆ। ਜਿੱਦਾਂ ਵੀ ਮਤਲਬ ਉਹ ਲੱਗੇ ਵੀ ਨਹੀਂ ਤਾਂ ਸਾਡੇ ਜਿਹੜੇ ਹੈਲਪਲਾਈਨ ਨੰਬਰ ਉਹਦੇ ਹੈਗੇ ਨੇ, ਉਹ 'ਤੇ ਕਾਲ ਕਰ ਸਕਦੇ ਆ, ਉਹ 'ਤੇ ਉਹਨਾਂ ਨੂੰ ਆਪਾਂ ਗਾਈਡ ਕਰ ਦਾਂਗੇ ਉਹ ਕਿੱਥੋਂ ਬੰਦਾ ਡੋਨੇਸ਼ਨ ਕਰਨੀ ਚਾਹੁੰਦਾ, ਉਹਨੇ ਕਿੱਥੇ ਕਰਨੀ ਆ, ਉਹ ਆਪਾਂ ਦੱਸ ਸਕਦੇ ਹਾਂ ਫੋਨ 'ਤੇ।
ਇਹ ਹੈਲਪਲਾਈਨ ਨੰਬਰਸ ਜਿਹੜੇ ਅਫੀਸ਼ੀਅਲ ਨੇ ਜਾਂ ਫਿਰ ਆਪਣਾ ਨੰਬਰ ਹੀ ਪ੍ਰੋਵਾਈਡ ਕਰ ਸਕਦੇ ਹੋ ਵੀ ਲੋਕ ਜਿਹੜੇ ਮਦਦ ਲੈਣਾ ਚਾਹੁੰਦੇ ਨੇ ਕੰਟੈਕਟ ਕਰ ਸਕਦੇ?
ਨਹੀਂ, ਉਹਦੇ ਵਿੱਚ ਸਾਡੇ ਆਫਿਸ ਦੇ ਨੰਬਰ ਨੇ, ਉਹ ਆਫਿਸ ਦੇ ਵਿੱਚ ਉਹ ਇੱਥੇ ਕਾਲ ਆਊਗੀ, ਇੱਥੋਂ ਆਫਿਸ ਦੇ ਨੰਬਰ ਦੇ ਉੱਤੇ ਜਿਹੜੀ ਹੈਗੀ ਆ ਉਹ ਆਪਾਂ ਉਹਨਾਂ ਨੂੰ ਇਨਫੋਰਮੇਸ਼ਨ ਦੇਵਾਂਗੇ ਸਾਰੀ। ਹਾਂਜੀ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਦੇ ਨਾਲ।